ਤੁਹਾਨੂੰ ਇੱਕ ਅਜਿਹੀ ਜ਼ਿੰਦਗੀ ਦੀ ਮਿਸਾਲ ਦਿਖਾਣੀ ਜਿਹੜੀ ਪੰਜਾਬੀਅਤ ਦਾ ਉਹੀ ਪੁਰਾਣਾ ਸਰੂਪ ਉਸੇ ਤਰ੍ਹਾਂ ਜੀ ਰਹੇ, ਉਸੇ ਤਰ੍ਹਾਂ ਕੰਮ ਕਰ ਰਹੇ ਆ। ਇੱਕ ਟਰਾਲੀ ਖੜੀ ਹੈ, ਇਹਦੇ ਵਿੱਚ ਪੱਠੇ ਪਏ ਹੈ, ਪਿੱਛੇ ਜਵੀ ਪਈ ਹੈ ਮੱਝਾਂ ਨੂੰ ਪਾਉਣ ਦੇ ਲਈ ਟੋਕਾ ਕੀਤਾ ਹੋਇਆ ਹੈ। ਸੋ ਇਹ ਮੱਝਾਂ ਹੈ। ਅੱਜ ਕੱਲ੍ਹ ਤਾਂ ਕਹਿੰਦੇ ਸ਼ੂਗਰ ਵਰਗੀਆਂ ਬਿਮਾਰੀਆਂ, ਬੀ ਪੀ ਵਰਗੀਆਂ ਬਿਮਾਰੀਆਂ ਬਹੁਤ ਹੋ ਗਈਆਂ, ਵੀ ਚੀਨੀ ਜਿਹੜੀ ਆਪਾਂ ਖਾਂਦੇ ਆ, ਸ਼ੂਗਰ ਉਹਦੇ ਨਾਲ ਬੜੀ ਹੋ ਰਹੀ। ਤੁਸੀਂ ਕਿੱਦਾਂ ਦੀ ਖੁਰਾਕ ਆ ਤੁਹਾਡੀ ਘਰ 'ਚ ਵੈਸੇ?
ਸਾਡਾ ਅਸੀਂ ਸਾਰਾ ਸਾਲ ਗੁੜ ਵਰਤਦੇ ਹਾਂ ਜੀ।
ਗੁੜ ਵਰਤਦੇ ਹੋ?
ਗੁੜ ਵਰਤਦੇ ਹਾਂ।
ਮਿਲ ਜਾਂਦਾ ਗੁੜ?
ਅਸੀਂ ਆਪਣਾ ਪੈਦਾ ਕਰਦੇ ਜੀ, ਬਣਾਉਂਦੇ ਹਾਂ। ਜਿਹੜਾ ਹੁਣ ਜਿਹੜੇ ਯੂਪੀ ਵਾਲੇ ਗੁੜ ਬਣਾ ਕੇ ਦਿੰਦੇ ਆ ਸਾਨੂੰ, ਗੁੜ ਤਾਂ ਹੈ ਉਹ ਵੀ ਗੁੜ ਹੀ ਹੈ, ਪਰ ਉਹ ਕਹਿਣ ਨੂੰ ਗੁੜ ਆ। ਇਹ ਰਸ ਆ ਜੀ, ਪਿਓਰ ਰਸ ਆ ਇਹ। ਛੇ ਕੁ ਟੀਨ ਰਸ ਦੇ ਪਾਉਂਦੇ ਹਾਂ ਅਸੀਂ। ਇਸ ਤਰ੍ਹਾਂ ਹੈਗਾ ਫਿਰ ਗੁੜ ਬਣਦਾ, ਜਦ ਬਾਅਦ ਵਿੱਚ ਫਿਰ ਉਹ ਗੁੜ ਚੱਕ ਵਿੱਚ ਚਲੇ ਜਾਂਦਾ।
ਇੱਧਰ ਆ ਜਾਂਦਾ ਜੀ ਫਿਰ।
ਹਾਂ ਜੀ, ਇੱਧਰ ਆ ਗਿਆ। ਉਦੋਂ ਬਾਅਦ ਇਹਦੀ ਸ਼ੱਕਰ ਬਣ ਜਾਂਦੀ ਆ।
ਗੁੜ ਫਿਰ ਚਾਹ 'ਚ ਪਾਓ ਤਾਂ ਜੀ ਗੁੜ ਚਾਹ ਫਟ ਜਾਂਦੀ ਹੈ, ਕੋਈ ਇਹੋ ਜਿਹੀ ਚੀਜ਼ਾਂ ਇੱਦਾਂ ਤਾਂ ਨਹੀਂ ਹੈ ਕੁਛ?
ਉਹ ਜਿਹੜਾ ਹੈਗਾ ਚਾਹ ਦੀ ਜਿਹੜੀ ਫੁੱਟਦੀ ਆ, ਉਹ ਤਾਂ ਫੁੱਟਦੀ ਆ ਜਦੋਂ ganna ਮਾੜਾ ਹੁੰਦਾ ਜਾਂ ਗੁੜ ਮਾੜਾ ਹੁੰਦਾ, ਕੁਆਲਿਟੀ ਹਲਕੀ ਹੁੰਦੀ ਆ। ਉਹਦਾ ਤੁਸੀਂ ganna ਦੇਖ ਲਓ, ਸਾਡਾ ganna ਜਿਹੜਾ ਪਿਆ ਹੈਗਾ ਉਹਦੇ 'ਚ ਕੋਈ ਕੀੜਾ ਨਹੀਂ ਲੱਗਿਆ ਹੋਇਆ ਹੈਗਾ। ਇੱਕ ਦਿਨ ਸਾਡੇ ਕੋਲ ਇੱਥੇ ਬੰਦੇ ਆਉਂਦੇ ਹੁੰਦੇ ਆ, ਉਹ ਯੂਪੀ ਤੋਂ ਆਏ ਹੋਏਗੇ, ਹਰਿਆਣੇ ਤੋਂ। ਉਹ ਮੈਨੂੰ ਪੁੱਛਦੇ ਵੀ ਤੁਸੀਂ ਕਿਆ ਮਸਾਲਾ ਪਾਉਂਦੇ ਇਹਦੇ ਵਿੱਚ? ਮੈਂ ਕਿਹਾ ਅਸੀਂ ਤਾਂ ਕੋਈ ਮਸਾਲਾ ਨਹੀਂ ਪਾਉਂਦੇ ਹੈਗੇ, ਸਿਰਫ ਅਸੀਂ ਨਿਖਾਰ ਲਾਉਂਦੇ ਹਾਂ। ਮੈਂ ਕਿਹਾ ਕੋਈ ਹੋਰ ਮਸਾਲਾ ਕਿਹੜਾ ਤੁਹਾਡਾ ਜਿਹੜਾ ਤੁਸੀਂ ਦੱਸਦੇ ਵੀ ਕੋਈ ਹੋਰ ਵੀ ਮਸਾਲਾ ਹੈਗਾ? ਉਹ ਕਹਿੰਦੇ ਵੀ ਇੱਕ ਮਸਾਲਾ ਆਉਂਦਾ ਵੀ ਉਹ ਇਹਨੂੰ ਟਾਈਟ ਕਰ ਦਿੰਦਾ।
ਅੱਛਾ ਜੀ,
ਮੈਂ ਕਿਹਾ ਵੀ ਸਾਨੂੰ ਤਾਂ ਇਹ ਮਸਾਲਾ ਅਸੀਂ ਨਾ ਵਰਤਣਾ ਨਾ ਵਰਤਦੇ ਹਾਂ, ਕਿਉਂਕਿ ਅਸੀਂ ਅਸੀਂ ਆਪ ਵੀ ਖਾਣਾ। ਹਾਂ ਜੀ,
ਮਤਲਬ ਸ਼ੁੱਧਤਾ ਦੀ ਗਾਰੰਟੀ ਹੈ।
ਸ਼ੁੱਧਤਾ ਦੀ ਦੇਖੋ ਜੀ ਸੌ ਪਰਸੈਂਟ ਗਾਰੰਟੀ ਆ। ਕੋਲ ਬੈਠ ਕੇ ਬੰਦਾ ਜੇ ਦੇਖ ਲਵੇ ਸਾਨੂੰ, ਮਤਲਬ ਕੋਈ ਕਹਿ ਦੇਵੇ ਵੀ ਹਾਂ ਤੁਸੀਂ ਇਹ ਗਲਤ ਕੰਮ ਕਰਿਆ, ਆਪਾਂ ਦੇਣਦਾਰ ਹੋਵਾਂਗੇ।
ਜੇ ਹੁਣ ਕੋਈ ਸੰਪਰਕ ਕਰਨਾ ਚਾਹਵੇ ਤਾਂ ਹੋਲੇ ਮਹੱਲੇ ਨੂੰ ਬੜੀਆਂ ਸੰਗਤਾਂ ਆਉਂਦੀਆਂ ਜੀ, ਵਿਸਾਖੀ ਨੂੰ ਆਉਂਦੀਆਂ, ਜੇ ਕੋਈ ਲੈਣਾ ਚਾਹਵੇ ਤਾਂ ਵਿਸਾਖੀ ਤੱਕ ਮਿਲ ਸਕਦਾ।
ਮਿਲ ਸਕਦਾ। ਹਾਂ ਜੀ, ਬਾਕੀ ਜੇ ਕੋਈ ਸੰਪਰਕ ਕਰ ਲਵਾ, ਆਰਡਰ ਦੇਣਾ ਹੋਊਗਾ, ਮਤਲਬ ਚਲੋ ਜੇ ਚਾਰ ਦਿਨ ਇੱਧਰ ਉੱਧਰ ਹੋਊਗਾ, ਜੇ ਅਸੀਂ ਮਤਲਬ ਅਸੀਂ ਠਹਿਰ ਕੇ ਲਿਜਾਵਾਂਗੇ, ਅਸੀਂ ਫਿਰ ਆਉਣਾ ਹੈਗਾ ਇੱਧਰ ਨੂੰ, ਕੋਈ ਦੂਰ 'ਤੇ ਆਉਂਦਾ ਬੰਦਾ, ਉਹਦੇ ਜੋਗਾ ਅਸੀਂ ਰੱਖ ਵੀ ਸਕਦੇ ਹਾਂ।
ਠੀਕ ਹੈ ਜੀ।
ਵੀ ਸਾਡੇ ਬਜ਼ੁਰਗ ਵੀ ਆਪਣੇ ਬੱਚਿਆਂ ਨੂੰ ਕਹਿੰਦੇ ਰਹਿੰਦੇ ਸੀ, ਓਏ ਪੜ੍ਹ ਲਾ, ਓਏ ਪੜ੍ਹ ਲਾ, ਫਿਰ ਸਾਡੇ ਵਾਂਗ ਖੇਤੀ 'ਚ ਮਰੂੰਗਾ। ਖੇਤੀ ਮਰਨੇ ਵਾਲੀ ਚੀਜ਼ ਸੀ?
ਸਰਕਾਰਾਂ ਜਿਹੜੀਆਂ ਹੈਗੀਆਂ, ਅੱਜ ਦੀਆਂ ਸਰਕਾਰਾਂ ਹੈਗੀਆਂ, ਉਹ ਜ਼ਿਆਦਾ ਕਾਰਪੋਰੇਟਾਂ ਨੂੰ ਮਤਲਬ ਉਤਸ਼ਾਹਿਤ ਕਰਦੀਆਂ। ਸਾਨੂੰ ਜ਼ਿਮੀਂਦਾਰਾਂ ਨੂੰ, ਕਿ ਕਿਸਾਨਾਂ ਨੂੰ ਕਹਿ ਲਓ ਤੁਸੀਂ ਜਾਂ ਮਜ਼ਦੂਰਾਂ ਨੂੰ ਕਹਿ ਲਓ, ਇਹਨਾਂ ਦੀ ਬਹੁਤੀ ਬਾਤ ਨਹੀਂ ਪੁੱਛਦੀਆਂ ਹੈਗੀਆਂ। ਇਹ ਗੱਲ ਆਪਾਂ ਸੋਚ ਲੈਣੀ ਚਾਹੀਦੀ ਵੀ ਆਪਾਂ ਪੜ੍ਹ ਕੇ ਵੀ ਇਹ ਖੇਤੀ ਕਰ ਕਰ ਲਈਏ ਤਾਂ ਵਧੀਆ ਤਰੀਕੇ ਨਾਲ ਕਰ ਸਕਦੇ ਆ।
ਮਤਲਬ ਪੜ੍ਹ ਕੇ ਖੇਤੀ ਛੱਡੀਏ ਨਾ, ਖੇਤੀ ਨੂੰ ਹੋਰ ਵਧੀਆ ਤਰੀਕੇ ਨਾਲ ਕਰੀਏ।
ਕਰਨੀ ਚਾਹੀਦੀ ਆ। ਜੋ ਸਾਡਾ ਪੁਸ਼ਤੈਨੀ ਕਿੱਤਾ ਹੈ ਨਾ, ਉਹਨੂੰ ਆਪਾਂ ਮਾੜਾ ਨਹੀਂ ਕਹਿਣਾ ਚਾਹੀਦਾ ਹੈਗਾ। ਇੱਥੇ ਤਾਂ ਜੇ ਦੋ ਜੀਅ ਆ ਘਰ ਦੇ, ਉਹਨਾਂ ਚੋਂ ਇੱਕ ਨਾ ਕਰ ਲਿਆ ਤਾਂ ਦੂਏ ਦਾ ਵੀ ਗੁਜ਼ਾਰਾ ਹੈਗਾ ਉਹਦੇ 'ਚ। ਉੱਥੇ ਤਾਂ ਜੇ ਇੱਕ ਜੀਅ ਕਰਨ ਵਾਲਾ ਏ ਤਾਂ ਉਹਦੇ ਮਗਰ ਕੋਈ ਬੰਦਾ ਦੂਸਰਾ ਨਹੀਂ ਰੋਟੀ ਖਾ ਸਕਦਾ ਹੈਗਾ।
ਤੁਸੀਂ ਅੱਜ ਵੀ ਪੁਰਾਣੇ ਤਰੀਕੇ ਨਾਲ ਜੀ ਰਹੇ। ਤੁਸੀਂ ਨਹੀਂ ਸੋਚਿਆ ਵੀ ਵੱਡੀਆਂ ਕੋਠੀਆਂ ਮਹਿਲ ਚਿਣ ਲਈਏ, ਮਹਿੰਗੀਆਂ ਗੱਡੀਆਂ ਹੋਵੇ ਜੀ, ਮਖਮਲੀ ਗਦੇਲੇ ਹੋਣ, ਆ ਕੇ ਲੋਕੀ ਦੇਖਣ ਵੀ ਬੜਾ ਠਾਠ ਆ ਸਰਦਾਰਾਂ ਦਾ?
ਇਹ ਪੈਸਾ ਜਿਹੜਾ ਉਹ ਆਪਾਂ ਨਾ ਬਹੁਤਾ ਕੋਈ ਦੋ ਨੰਬਰ 'ਚ ਕਮਾਇਆ, ਨਾ ਦੋ ਨੰਬਰ 'ਚ ਖਰਚਿਆ ਹੈ। ਆਪਾਂ ਜਿਹੜੀ ਮਿਹਨਤ ਦੀ ਕਮਾਈ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਪੰਜਾਬ ਨੂੰ ਅਜਿਹਾ ਸੂਬਾ ਭਾਰਤ ਦਾ ਵੀ ਮੰਨਿਆ ਜਾਂਦਾ ਜਿੱਥੇ ਕੁਦਰਤ ਨੇ ਬਹੁਤ ਨਿਆਮਤਾਂ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਨਿਵਾਜਿਆ, ਜਿੱਥੇ ਇਸ ਥਾਂ ਦੇ ਉੱਤੇ ਹਰ ਰੁੱਤ ਆ ਕੇ ਸਰਦੀ, ਗਰਮੀ, ਬਸੰਤ ਆਪਣਾ ਜਲਵਾ ਦਿਖਾਉਂਦੀ ਹੈ, ਤਾਂ ਉਸ ਦੇ ਨਾਲ ਇੱਥੋਂ ਦੀ ਧਰਤੀ ਇੰਨੀ ਕੁ ਜ਼ਿਆਦਾ ਉਪਜਾਊ ਹੈ ਤੇ ਪਾਣੀ ਇੰਨਾ ਨਿਰਮਲ ਹੈ ਇਸ ਥਾਂ ਦਾ ਕਿ ਇਹ ਥਾਂ ਦੇ ਲੋਕ ਰਾਜਿਆਂ ਵਾਂਗ ਜ਼ਿੰਦਗੀ ਬਤੀਤ ਕਰਦੇ ਰਹੇ ਹੈ। ਪਰ ਜੇ ਅਜੋਕੇ ਹਾਲਾਤਾਂ ਦੀ ਗੱਲ ਕਰੀਏ ਤਾਂ ਲੋਕ ਇੱਥੇ ਵੀ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹੈ। ਉਹਨਾਂ ਪਿੱਛੇ ਕਮੀ ਕਿਹੜੀ ਚੀਜ਼ ਦੀ ਰਹੀ ਹੈ? ਕਿਉਂ ਲੋਕ ਅਜਿਹੇ ਜੀਵਨ ਦੇ ਵਿੱਚ ਵੜ ਗਏ? ਜਿਹੜੀ ਚੀਜ਼ ਨੇ ਪੰਜਾਬ ਦੀ ਵਿਰਾਸਤ ਸੀ, ਜੋ ਪੰਜਾਬ ਦਾ ਵਿਰਸਾ ਸੀ, ਉਹਦਾ ਰੂਪ ਹੀ ਵਿਗਾੜ ਕੇ ਰੱਖਤਾ। ਲੋਕ ਸ਼ਹਿਰੀਕਰਨ ਲੋਕਾਂ ਦਾ ਹੋ ਕੇ ਕੀ ਹੋਇਆ? ਪਰ ਅੱਜ ਤੁਹਾਨੂੰ ਇੱਕ ਅਜਿਹੀ ਜ਼ਿੰਦਗੀ ਦੀ ਮਿਸਾਲ ਦਿਖਾਣੀ ਜਿਹੜੀ ਪੰਜਾਬੀਅਤ ਦਾ ਉਹੀ ਪੁਰਾਣਾ ਸਰੂਪ, ਉਸੇ ਤਰ੍ਹਾਂ ਜੀ ਰਹੇ, ਉਸੇ ਤਰ੍ਹਾਂ ਕੰਮ ਕਰ ਰਹੇ ਆ, ਉਸੇ ਰੰਗ ਦੇ ਵਿੱਚ ਅੱਜ ਵੀ ਰੰਗੇ ਹੋਏ ਆ। ਪੰਜਾਬੀਆਂ ਨੂੰ ਜ਼ਿੰਦਗੀ ਜੀਣੀ ਕਿੱਦਾਂ ਚਾਹੀਦੀ ਆ? ਕੀ ਅਸੀਂ ਮਹਿਲਾਂ ਵਿੱਚ ਰਹਿਣ ਵਾਲੇ ਸੀ? ਕੀ ਅਸੀਂ ਮਹਿੰਗੀਆਂ ਚੀਜ਼ਾਂ ਦੇ ਵਿੱਚ ਬਹਿਣ ਵਾਲੇ ਸੀ? ਗ ਮਖਮਲੀ ਗੱਦਿਆਂ ਦੇ ਉੱਤੇ ਬਹਿਣ ਵਾਲੇ ਸੀ, ਜਾਂ ਸ਼ੌਹਰਤਾਂ ਦਾ ਦਿਖਾਵਾ ਕਰਨ ਵਾਲੇ ਸੀ, ਜਾਂ ਸਾਡਾ ਜੀਵਨ ਪੱਧਰ ਕੋਈ ਹੋਰ ਸੀ? ਸੋ ਉਹ ਜੀਵਨ ਪੱਧਰ ਸਾਡਾ ਕਿਹੜਾ ਸੀ, ਉਹ ਤੁਹਾਨੂੰ ਮੇਰੇ ਪਿੱਛੇ ਦਾ ਜੋ ਮਾਹੌਲ ਦੇਖ ਕੇ ਪਤਾ ਲੱਗ ਹੀ ਜਾਣਾ ਕਿ ਟਰਾਲੀ ਖੜ੍ਹੀ ਹੈ, ਇਹਦੇ ਵਿੱਚ ਪੱਠੇ ਪਏ ਹੈ, ਪਿੱਛੇ ਜਵੀ ਪਈ ਹੈ ਮੱਝਾਂ ਨੂੰ ਪਾਉਣ ਦੇ ਲਈ, ਟੋਕਾ ਕੀਤਾ ਹੋਇਆ ਹੈ। ਸੋ ਇਹ ਮੱਝਾਂ ਹੈ ਤੇ ਨਾਲ ਹੀ ਘਰ ਇਕੱਠਾ। ਸਾਡੇ ਨਾਲ ਸਰਦਾਰ ਅਜੀਤ ਸਿੰਘ ਜੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਜੀ? ਠੀਕ ਠਾਕ?
ਹਾਂਜੀ, ਮਿਹਰਬਾਨੀ।
ਬੜਾ ਤੁਹਾਡੇ ਘਰ ਚ ਆ ਕੇ ਦੇਖਣ ਨੂੰ ਸਕੂਨ ਮਿਲਿਆ ਵੀ ਤੁਸੀਂ ਅੱਜ ਵੀ ਪੁਰਾਣੇ ਤਰੀਕੇ ਨਾਲ ਜੀ ਰਹੇ। ਤੁਸੀਂ ਨਹੀਂ ਸੋਚਿਆ ਵੀ ਵੱਡੀਆਂ ਕੋਠੀਆਂ ਮਹਿਲ ਚਿਣ ਲਈਏ, ਮਹਿੰਗੀਆਂ ਗੱਡੀਆਂ ਹੋਵੇ ਜੀ, ਮਖਮਲੀ ਗਦੇਲੇ ਹੋਣ, ਆ ਕੇ ਲੋਕੀ ਦੇਖਣ ਵੀ ਬੜਾ ਠਾਠ ਆ ਸਰਦਾਰਾਂ ਦਾ?
ਨਹੀਂ, ਸਾਦਗੀ 'ਚ ਜਿਹੜਾ ਨਜ਼ਾਰਾ ਹੈ ਜੀ ਉਹ ਬਹੁਤੇ ਉਹਦੇ 'ਚ ਨਹੀਂ ਹੈਗਾ, ਠਾਠ ਵਿੱਚ ਨਹੀਂ ਹੈਗਾ।
ਹੂੰ
ਉਹਦੇ 'ਚ ਪਰੇਸ਼ਾਨੀਆਂ ਵੀ ਹੈਗੀਆਂ ਨਾਲ ਬੰਦੇ ਦੇ, ਜਿਹੜਾ ਠਾਠ ਬਾਠ ਆ
ਜੀ। ਇਹਦੇ ਵਿੱਚ ਤੁਸੀਂ ਆਨੰਦ ਮਾਣ ਰਹੇ ਆ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ?
ਜੋ ਮਾਲਕ ਸਾਨੂੰ ਦੇ ਰਿਹਾ ਉਹਦੇ 'ਚ ਵੈਸੇ ਅਸੀਂ ਖੁਸ਼ ਹਾਂ।
ਖੁਸ਼ ਹੋ ਜੀ?
ਹਾਂ ਜੀ, ਕੁਛ ਉਹਨਾਂ ਲੁਕੋ ਕੇ ਵੀ ਨਹੀਂ ਰੱਖਿਆ ਸਾਡੇ ਕੋਲੋਂ, ਸਾਨੂੰ ਬੜਾ ਕੁਛ ਦਿੱਤਾ ਉਹਨੇ, ਮਾਲਕ ਦੀ ਦੇਣ ਆ ਜੀ।
ਹੂੰ ਹੂੰ ਪੰਜਾਬ ਦੇ ਲੋਕ ਤਾਂ ਜੀ ਬਾਹਰ ਨੂੰ ਭੱਜ ਰਹੇ ਵਿਦੇਸ਼ਾਂ ਨੂੰ, ਇੱਕ ਹੋਰ ਜ਼ਿੰਦਗੀ ਦੀ ਲਾਲਸਾ ਦੇ ਵਿੱਚ, ਕੁਝ ਬਹੁਤੀ ਕਮਾਈ ਕਰਨ ਦੀ ਲਾਲਸਾ ਦੇ ਵਿੱਚ, ਇਹ ਜ਼ਿੰਦਗੀ ਦਾ ਰੂਪ ਹੀ ਕੋਈ ਹੋਰ ਤਰੀਕੇ ਨਾਲ ਦੇਖ ਰਹੇ। ਇਹਨੂੰ ਤਾਂ ਹੁਣ ਲੋਕ ਕਹਿੰਦੇ ਵੀ ਇਹ ਕੋਈ ਜ਼ਿੰਦਗੀ ਹੈ।
ਨਹੀਂ, ਜਿਹੜੀ ਬਾਹਰ ਵੀ ਜਾ ਕੇ ਆ ਲੜਾਈ ਇੱਥੇ ਨਾਲੋਂ ਵੀ ਜ਼ਿਆਦਾ ਵੱਧ ਕਰਨੀ ਪੈਂਦੀ ਆ।
ਜੀ
ਇੱਥੇ ਤਾਂ ਜੇ ਦੋ ਜੀਅ ਆ ਘਰ ਦੇ, ਉਹਨਾਂ ਚੋਂ ਇੱਕ ਨਾ ਕਰ ਲਿਆ ਤਾਂ ਦੂਏ ਦਾ ਵੀ ਗੁਜ਼ਾਰਾ ਹੈਗਾ ਉਹਦੇ 'ਚ। ਉੱਥੇ ਤਾਂ ਜੇ ਇੱਕ ਜੀਅ ਕਰਨ ਵਾਲਾ ਏ ਤਾਂ ਉਹਦੇ ਮਗਰ ਕੋਈ ਬੰਦਾ ਦੂਸਰਾ ਨਹੀਂ ਰੋਟੀ ਖਾ ਸਕਦਾ ਹੈਗਾ।
ਜੀ।
ਉੱਥੇ ਚਾਰ ਜੀਅ ਕਰਕੇ ਇੱਕ ਬੰਦੇ ਨੂੰ ਰੋਟੀ ਨਹੀਂ ਖਿਲਾ ਸਕਦੇ, ਇੱਥੇ ਇੱਕ ਜਣਾ ਕਰਕੇ ਵੀ ਚਾਰ ਜਣਿਆਂ ਨੂੰ ਰੋਟੀ ਖਿਲਾ ਸਕਦਾ ਹੈ, ਕਿਉਂਕਿ ਇੱਥੇ ਜਿਹੜੀ ਸਾਦਗੀ ਆ ਉਹ ਸਾਡੀ ਉਹ ਸਾਡੇ ਸਭ ਤੋਂ ਜ਼ਿਆਦਾ ਬੜਾ ਮੈਟਰ ਆ। ਉੱਥੇ ਜਾਣ ਦੇ ਨਾਲ ਸਾਨੂੰ ਇਹ ਨਹੀਂ ਹੈ ਵੀ ਅਸੀਂ ਜਾ ਕੇ ਉੱਥੇ ਆਨੰਦ ਮਾਣ ਲੈਣਾ ਕੋਈ, ਇਹ ਤਾਂ ਇਹ ਆ ਵੀ ਉੱਥੇ ਉਹ ਮਿੱਠੀ ਜੇਲ੍ਹ ਵਿੱਚ ਜਾਣ ਵਾਲੀ ਗੱਲ ਆ। ਜੋ ਜਾਂਦੇ ਆ ਉਹ ਸਾਡੇ ਧੀਆਂ ਪੁੱਤ ਵੀ ਹੈਗੇ ਵਿੱਚ ਜਿਹੜੇ, ਚਲੋ ਜਿਹਦਾ ਕਿਸੇ ਦਾ ਦਾਣਾ ਪਾਣੀ ਆ ਜਾਂ ਫਿਰ ਉਹ ਲੈ ਜਾਂਦਾ ਉਹਨੂੰ। ਪਰ ਜੇ ਉੱਥੇ ਕਹੀਏ ਉਹ ਨਿਆਣੇ ਸੌਖੇ ਨਹੀਂ ਹੈਗੇ ਜਾ ਕੇ, ਉਹਨਾਂ ਦੀ ਹਾਲਤ ਜਿਹੜੀ ਹੈਗੀ ਉਹ ਦੱਸਦੇ ਤਾਂ ਨਹੀਂ ਹੈਗੇ, ਜਿਹੜਾ ਆਲੇ ਦੁਆਲੇ 'ਤੇ ਪਤਾ ਲੱਗਦਾ ਵੀ ਇਹ ਲੋਕ ਉੱਥੇ ਕਿੰਨੇ ਤੰਗ ਆ, ਕਿੰਨਾ ਉਹ ਆ। ਅੱਜ ਤੋਂ ਦਸ ਕੁ ਸਾਲ ਪਹਿਲਾਂ ਫਿਰ ਵੀ ਉਹ ਲੋਕ ਕਹਿੰਦੇ ਵੀ ਹਾਂ ਵੀ ਇੱਥੇ ਵਧੀਆ ਹੈ ਵਧੀਆ ਹੈ, ਪਰ ਅੱਜ ਦੀ ਤਰੀਕ ਦਾ ਵਿੱਚ ਇਹ ਆ ਵੀ ਇੱਕ ਸਾਲ ਤੋਂ ਜਿਹੜੀਆਂ ਰਿਪੋਰਟਾਂ ਉਹ ਪੁੱਠੀਆਂ ਆ ਰਹੀਆਂ। ਕੋਈ ਬੰਦਾ ਨਹੀਂ ਕਹਿੰਦਾ ਵੀ ਮੈਂ ਉੱਥੇ ਸੁਖੀ ਆ।
ਸਰਦਾਰ ਸਾਹਿਬ, ਇੱਕ ਨਾ ਕਹਾਵਤ ਜਾਂ ਕਹਿ ਲਓ ਵੀ ਇੱਕ ਗੱਲ ਹੀ ਪੱਕੀ ਬਹਿ ਗਈ ਵੀ ਸਾਡੇ ਬਜ਼ੁਰਗ ਵੀ ਆਪਣੇ ਬੱਚਿਆਂ ਨੂੰ ਕਹਿੰਦੇ ਰਹਿੰਦੇ ਸੀ, ਓਏ ਪੜ੍ਹ ਲਾ, ਓਏ ਪੜ੍ਹ ਲਾ, ਫਿਰ ਸਾਡੇ ਵਾਂਗ ਖੇਤੀ 'ਚ ਮਰੂੰਗਾ। ਖੇਤੀ ਮਰਨੇ ਵਾਲੀ ਚੀਜ਼ ਸੀ ਜਾਂ ਖੇਤੀ ਲਾਹੇਵੰਦ ਧੰਦਾ ਵੀ ਹੋ ਸਕਦੀ ਹੈ? ਤੁਸੀਂ ਕੀ ਸਮਝਦੇ ਹੋ?
ਇਹ ਦੋ ਗੱਲਾਂ ਹੋ ਗਈਆਂ ਜੀ। ਇੱਕ ਤਾਂ ਥੋੜ੍ਹਾ ਜਿਹਾ ਸਰਕਾਰਾਂ ਦਾ ਜਿਹੜਾ ਹੱਥ ਆ ਉਹ ਵਧੀਆ ਨਹੀਂ ਹੈਗਾ ਸਾਡੇ ਨਾਲ, ਜਿਹੜੀਆਂ ਚੀਜ਼ਾਂ ਇਨਪੁੱਟ ਹੈਗੇ ਉਹ ਜ਼ਿਆਦਾ ਮਹਿੰਗੇ ਕਰੀ ਜਾਂਦੇ ਆ। ਅਤੇ ਜਿਹੜੀ ਪੜ੍ਹਨ ਵਾਲੀ ਗੱਲ ਹੈਗੀ ਆ, ਪੜ੍ਹਾਈ ਬਹੁਤ ਜ਼ਰੂਰੀ ਆ ਵੈਸੇ ਅੱਜ ਦੀ ਤਰੀਕ ਵਿੱਚ। ਆਪਾਂ ਇਹ ਬੱਚਿਆਂ ਨੂੰ ਜ਼ਰੂਰ ਕਹਿਣਾ ਚਾਹੀਦਾ ਔਰ ਬੱਚਿਆਂ ਦੀ ਮਤਲਬ ਇਹ ਗੱਲ ਆਪਾਂ ਸੋਚ ਲੈਣੀ ਚਾਹੀਦੀ ਵੀ ਆਪਾਂ ਪੜ੍ਹ ਕੇ ਵੀ ਇਹ ਖੇਤੀ ਕਰ ਕਰ ਲਈਏ ਤਾਂ ਵਧੀਆ ਤਰੀਕੇ ਨਾਲ ਕਰ ਸਕਦੇ ਆ।
ਮਤਲਬ ਪੜ੍ਹ ਕੇ ਖੇਤੀ ਛੱਡੀਏ ਨਾ, ਖੇਤੀ ਨੂੰ ਹੋਰ ਵਧੀਆ ਤਰੀਕੇ ਨਾਲ ਕਰੀਏ,
ਖੇਤੀ ਕਰਨੀ ਚਾਹੀਦੀ ਆ। ਜੋ ਸਾਡਾ ਪੁਸ਼ਤੈਨੀ ਕਿੱਤਾ ਹੈ ਨਾ, ਉਹਨੂੰ ਆਪਾਂ ਮਾੜਾ ਨਹੀਂ ਕਹਿਣਾ ਚਾਹੀਦਾ ਹੈਗਾ। ਔਰ ਦੂਈ ਗੱਲ, ਹਾਂਜੀ, ਦੂਈ ਗੱਲ ਹੈਗੀ ਆ ਇਹ ਵੀ ਜੇ ਆਪਾਂ ਜਿਹੜੇ ਕੰਮ ਨੂੰ ਕਰਦੇ ਹਾਂ ਉਹਦੇ ਨਾਲ ਤੁਸੀਂ ਹੋਰ ਚਾਹੇ ਦਸ ਕੰਮ ਹੋਰ ਕਰ ਲਓ, ਪਰ ਜੇ ਤੁਸੀਂ ਉਹ ਕੰਮ ਨੂੰ ਛੱਡ ਕੇ ਤੁਸੀਂ ਹੋਰ ਕੰਮ ਕਰਦੇ ਆ, ਮੰਨ ਲਈਏ ਵੀ ਆਪਾਂ ਉਹ ਕੰਮ 'ਚ ਨਹੀਂ ਸਾਡੇ ਪੈਰ ਲੱਗਦੇ ਹੈਗੇ, ਇਹ ਕਹਿੰਦੇ ਹੁੰਦੇ ਵੀ ਜਿਹੜਾ ਪਿਛਲੀ ਆ ਉਹ ਨਹੀਂ ਖੋਣੀ ਚਾਹੀਦੀ ਹੈਗੀ।
ਨਿੰਦਣਾ ਨਹੀਂ ਜੀ। ਹੂੰ
ਇੱਥੋਂ ਸਾਨੂੰ ਜਿੱਥੋਂ ਰੁਜ਼ਗਾਰ ਮਿਲਿਆ ਹੈਗਾ, ਇਹ ਸਾਰਾ ਕੁਛ ਸਾਡੇ ਅਸੀਂ ਬੜੇ ਹੋਏ ਆ, ਇਹਨੂੰ ਕਰਦਿਆਂ ਕਰਦਿਆਂ ਹੋਰ ਅਸੀਂ ਕੰਮ ਵਧਾ ਲਈਏ ਉਹ ਜੁਦੀ ਗੱਲ, ਪਰ ਇਹ ਕੰਮ ਜ਼ਰੂਰੀ ਕਰਨਾ ਹੈਗਾ ਹੈ।
ਜੀ। ਹੂੰ
ਯਾਨੀ ਮੇਰੀ ਤਾਂ ਇਹ ਇੱਛਾ ਹੈ ਵੀ ਆਪਾਂ ਜਿਹੜਾ ਖੇਤੀ ਆ, ਸਾਡੇ ਖੇਤ ਆ, ਸਾਡੀ ਵਿਰਾਸਤ ਆ, ਉਹ ਸਾਡੇ ਬਜ਼ੁਰਗਾਂ ਨਾਲ ਜਿਹੜੀਆਂ ਮੰਨ ਲਓ ਬਹੁਤ ਮਿਹਨਤਾਂ ਕਰੀਆਂ, ਉਹਦੇ ਕਰਕੇ ਸਾਡੇ ਕੋਲ ਅਸੀਂ ਇੱਥੇ ਤੱਕ ਪੁੱਜੇ ਹਾਂ। ਔਰ ਜੇ ਅਸੀਂ ਉਹਨੂੰ ਖੋਂਦੇ ਹਾਂ ਤਾਂ ਫਿਰ ਅਸੀਂ ਨਲਾਇਕ ਹੀ ਹਾਂ।
ਤੁਸੀਂ ਇਹ ਜਿਹੜਾ ਹੈਗਾ ਘਰ ਦਾ ਵੀ ਮਾਹੌਲ ਤੁਹਾਡਾ ਬਹੁਤ ਸੋਹਣਾ, ਅੱਖਾਂ ਨੂੰ ਭਾ ਰਿਹਾ ਹੈ, ਠੰਡਾ ਠੰਡਾ ਇੱਥੇ ਅਹਿਸਾਸ ਹੋ ਰਿਹਾ, ਮਿੱਠਾ ਅਹਿਸਾਸ ਹੋ ਰਿਹਾ ਜੀ। ਮੱਝਾਂ ਕਿੰਨੀਆਂ ਰੱਖੀਆਂ ਹੋਈਆਂ ਜੀ ਤੁਸੀਂ?
ਮੱਝਾਂ ਦਸ ਕੁ ਮੱਝਾਂ ਹੈਗੀਆਂ ਜੀ, ਬਾਰਾਂ ਚੌਦਾਂ ਗਊਆਂ ਹੈਗੀਆਂ ਜੀ।
ਦਸ ਮੱਝਾਂ, ਗਾਵਾਂ ਵੀ ਵਿੱਚ? ਅੱਛਾ ਜੀ, ਇਹ ਫਾਰਮ ਬਹੁਤ ਸੋਹਣਾ ਤੁਸੀਂ ਬਣਾਇਆ ਹੋਇਆ ਮੱਝਾਂ ਦਾ ਵੀ ਵਿੱਚ ਹੀ।
ਮੱਝਾਂ ਦਾ ਅਸੀਂ ਨਹਾਉਣ ਨੂੰ ਵਿੱਚੇ ਕਰਿਆ ਹੋਇਆ ਜੀ, ਇਹ ਜਾਂਦਾ ਜਿਹੜਾ ਪਾਣੀ ਜਾਂਦਾ ਨਾ ਖੇਤਾਂ ਨੂੰ ਸਾਡਾ, ਉਹ ਅਸੀਂ ਹੌਦ ਦਾ ਬੜਾ ਬਣਾਇਆ ਹੋਇਆ, ਉਹਦੇ ਵਿੱਚ ਮੱਝਾਂ ਛੱਡ ਦਈਦੀਆਂ, ਉਹ ਆਪੇ ਨਹਾ ਲੈਂਦੀਆਂ ਆਪਣੀ ਮਰਜ਼ੀ ਨਾਲ।
ਹਾਂਜੀ, ਠੀਕ ਹੈ ਜੀ। ਹੂੰ
ਗਰਮੀਆਂ ਗਰਮੀਆਂ ਤਾਂ ਮੱਝਾਂ ਵਿੱਚ ਪੂਰੇ ਮਤਲਬ ਮੈਂ ਉਹ ਰਹਿੰਦੀਆਂ ਫੁੱਲ ਖੁਸ਼ ਮਾਈਂਡ ਵਿੱਚ ਰਹਿੰਦੀਆਂ ਉਹ ਉਹ
ਹਾਂਜੀ ਹਾਂਜੀ। ਤੇ ਮਤਲਬ ਤੁਸੀਂ ਜਿਹੜੀ ਇਹ ਮੋਟਰ ਚੱਲਦੀ ਦਿਖਾਈ ਦੇ ਰਹੀ ਹੈ ਇਸ ਪਾਸੇ, ਮੈਂ ਦਿਖਾ ਦਿਆਂ ਕਿ ਇਹੀ ਪਾਣੀ ਇੱਥੋਂ ਮੱਝਾਂ ਨੂੰ ਨਹਾਉਣ ਦੇ ਲਈ ਪਹਿਲਾਂ ਵਰਤਿਆ ਜਾਣਾ, ਫਿਰ ਇਹੀ ਅੱਗੇ ਖੇਤਾਂ ਨੂੰ ਚੱਲ ਜਾਣਾ, ਇਦਾਂ ਹੀ ਹੈ ਜੀ?
ਖੇਤਾਂ ਨੂੰ ਚੱਲ ਜਾਂਦਾ ਜੀ ਪਾਣੀ ਜਿਹੜੇ।
ਹੂੰ ਮਤਲਬ ਇੱਥੋਂ ਹੀ ਸਪਲਾਈ, ਪਿੱਛੇ ਨਾਲ ਹੀ ਜ਼ਮੀਨ ਹੈ ਤੁਹਾਡੀ, ਹੈ ਨਾ?
ਹਾਂ ਜੀ, ਪੈਪ ਅੰਡਰਗਰਾਊਂਡ ਕਰੇ ਹੋਏ ਆ ਜੀ।
ਹੂੰ
ਇਹ ਨਾਲੇ ਅਸੀਂ ਖੇਤਾਂ ਵਿੱਚ ਹੀ ਰਹਿੰਦੇ ਹਾਂ। ਅਸੀਂ ਸਾਡਾ ਅਸਲੀ ਪਿੰਡ ਹੈਗਾ ਜਿਹੜਾ ਪੁਰਾਣਾ, ਉਹ ਦਬੁਰਜੀ ਪਿੰਡ।
ਅੱਛਾ ਜੀ।
ਉੱਨੀ ਸੌ ਪਚਾਨਵੇਂ ਦੇ ਵਿੱਚ ਸਾਡੀ ਜ਼ਮੀਨ ਥਰਮਲ ਪਲਾਂਟ ਵਿੱਚ ਆ ਗਈ।
ਹੂੰ
ਉੱਨੀ ਸੌ ਤਰਾਨਵੇਂ ਦਾ ਪਚਾਨਵੇਂ ਵਿੱਚ ਅਸੀਂ ਇੱਥੇ ਆ ਕੇ ਜ਼ਮੀਨ ਲਈ ਸੀ।
ਅੱਛਾ ਜੀ।
ਉਦੋਂ ਸਾਡੇ ਬਜ਼ੁਰਗ ਵੀ ਜਿਉਂਦੇ ਹੁੰਦੇ ਸੀਗੇ।
ਹੂੰ
ਅਤੇ ਅਸੀਂ ਚਾਰ ਭਰਾ ਏ, ਚਾਰਾਂ ਦੀ ਸਾਡੀ ਖੇਤੀ ਹਜੇ ਇਕੱਠੀ ਆ।
ਅੱਛਾ ਜੀ। ਤੇ ਇਦਾਂ ਵੀ ਬੜੀ ਵਾਰੀ ਹੁੰਦਾ ਵੀ ਤੁਸੀਂ ਕਿਹਾ ਥਰਮਲ 'ਚ ਤੁਹਾਡੀ ਜ਼ਮੀਨ ਆ ਗਈ, ਹੁਣ ਸੜਕਾਂ 'ਚ ਬਹੁਤ ਲੋਕਾਂ ਦੀ ਜ਼ਮੀਨ ਆ ਰਹੀ ਆ, ਤੇ ਇਹ ਵੀ ਸੁਣਨੇ ਨੂੰ ਮਿਲਿਆ ਵੀ ਚੰਡੀਗੜ੍ਹ 'ਚ ਜਿਨ੍ਹਾਂ ਦੇ ਕਰੋੜਾਂ ਦੇ ਕਿੱਲੇ ਵਿਕੇ ਜੀ, ਉਹਨਾਂ ਨੇ ਨਾਲ ਹੀ ਮਹਿੰਗੀਆਂ ਗੱਡੀਆਂ ਲੈ ਲਈਆਂ। ਉਹ ਕਹਿੰਦੇ ਜਿੱਥੇ ਉਹਨਾਂ ਦੀ ਜ਼ਮੀਨ ਸੀ ਅੱਜ ਉੱਥੇ ਸਿਕਿਉਰਿਟੀ ਗਾਰਡ ਲੱਗੇ ਹੋਏ ਆ। ਅੱਜ ਇਹ ਗੱਲਾਂ ਵੀ ਸੁਣਨ ਨੂੰ ਮਿਲਦੀਆਂ। ਤੁਸੀਂ ਨਹੀਂ ਸੋਚਿਆ ਵੀ ਹੁਣ ਜ਼ਮੀਨ ਥਰਮਲ 'ਚ ਆ ਗਈ, ਹੁਣ ਐਸ਼ ਕਰੀਏ, ਪੈਸਾ ਬਹੁਤ ਆ ਗਿਆ, ਗੱਡੀਆਂ ਰੱਖੀਏ, ਕੁੜਤਾ ਪਜਾਮਾ ਰੱਖੀਏ ਚਿੱਟਾ ਤੇ ਟੌਰ ਨਵਾਬਾਂ ਵਾਲੀ ਹੋਵੇ?
ਨਹੀਂ ਜੀ ਨਹੀਂ, ਉਹ ਥੋੜ੍ਹੇ ਦਿਨਾਂ ਦੀ ਉਹ ਚਾ- ਚਾਰ ਦਿਨ ਦੀ ਚਾਨਣੀ ਫੇਰ ਹਨੇਰੀ ਰਾਤ ਵਾਲੀ ਗੱਲ ਹੋ ਜਾਂਦੀ ਆ। ਇਹ ਪੈਸਾ ਜਿਹੜਾ ਉਹ ਆਪਾਂ ਨਾ ਬਹੁਤਾ ਕੋਈ ਦੋ ਨੰਬਰ 'ਚ ਕਮਾਇਆ, ਨਾ ਦੋ ਨੰਬਰ 'ਚ ਖਰਚਿਆ ਹੈ। ਆਪਾਂ ਜਿਹੜੀ ਮਿਹਨਤ ਦੀ ਕਮਾਈ ਆ, ਉਹ ਜਿਹੜੀ ਜ਼ਮੀਨ ਵੀ ਹੈਗੀ ਆ ਸਾਡੀ, ਉਹ ਬਜ਼ੁਰਗਾਂ ਨੇ ਸਾਨੂੰ ਦਿੱਤੀ ਆ, ਉਹਨਾਂ ਨੇ ਆਪਣੇ ਹੱਡ ਘਸਾਏ ਉੱਥੇ, ਸਾਰਾ ਕੁਝ ਕਰਿਆ, ਮਿਹਨਤਾਂ ਕਰੀਆਂ ਹੋਈਆਂ, ਸਾਡੇ ਨਾਲੋਂ ਵੱਧ ਮਿਹਨਤ ਕਰਦੇ ਸੀਗੇ।
ਜੀ।
ਔਰ ਜੇ ਸਾਨੂੰ ਕੋਈ ਉਹਨਾਂ ਨੇ ਗਿਫਟ ਕਰਿਆ, ਅਸੀਂ ਤਾਂ ਮਤਲਬ ਇਹ ਤਾਂ ਹੈ ਨਹੀਂ ਵੀ ਉਹਨੂੰ ਅਸੀਂ ਉਜਾੜ ਲਈਏ ਫਿਰ ਅਸੀਂ ਖੁਸ਼ ਰਹਾਂਗੇ।
ਹੂੰ
ਉਹਨਾਂ ਨੇ ਸਾਨੂੰ ਦਿੱਤੀ ਆ, ਉਹਦੇ ਨਾਲੋਂ ਅਸੀਂ ਥੋੜ੍ਹੀ ਬਹੁਤੀ ਹੋਰ ਨਾਲ ਰਲਾਈ ਆ। ਮਤਲਬ ਜੇ ਸਾਨੂੰ ਵੇਚਣੀ ਪਵੇ ਸਾਨੂੰ ਬਹੁਤ ਮਨ ਨੂੰ ਦੁੱਖ ਲੱਗੂਗਾ। ਅਤੇ ਜਿਹੜੀ ਰਹਿ ਗਈ, ਹਾਂ ਜੀ, ਮਾਂ ਵੀ ਹੁੰਦੀ ਆ।
ਜ਼ਮੀਨ ਕਹਿੰਦੇ ਜੱਟ ਦੀ ਮਾਂ ਹੁੰਦੀ, ਕਿਸਾਨ ਦੀ ਜੀ।
ਔਰ ਇਹ ਜਿਹੜੀ ਇਹੀ ਜਿਹੀ ਚੀਜ਼ ਆ ਇੱਕ, ਇਹ ਸਦਾ ਹੀ ਇਹ ਜਿਸ ਤਰ੍ਹਾਂ ਕਹਿੰਦੇ ਇੱਕ ਸੋਨਾ ਕਹਿ ਲਓ, ਇੱਕ ਕਹਿੰਦੇ ਹੁੰਦੇ ਸੋਨਾ ਹੈ।
ਹੂੰ
ਇੱਕ ਬੰਦੇ ਨਾਲ ਗੱਲ ਸੁਣਾਈ ਦੀ ਵੀ ਟਾਹਲੀ ਹੋਈ ਇੱਕ ਸੋਨਾ ਹੋਇਆ, ਇਹ ਸਦਾ ਤਾਜ਼ੀਆਂ ਰਹਿੰਦੀਆਂ। ਪਰ ਮੈਂ ਇਹ ਗੱਲ ਮੰਨਦਾ, ਮੇਰਾ ਕਹਿਣਾ ਇਹ ਆ ਵੀ ਜ਼ਮੀਨ ਸਾਰਿਆਂ ਦੀ ਮਾਂ ਹੈ, ਸਾਰਿਆਂ ਦੀ ਹੋਈ। ਸਾਡੀ ਤਾਂ ਮਾਂ ਹੈਗੀ ਆ, ਇਹ ਜਿਹੜਾ ਹੈਗਾ ਜੋ ਕੁਛ ਵੀ ਹੈਗਾ ਵਰਤਾਰਾ ਹੈਗਾ, ਇਹ ਹੋਰ ਚੀਜ਼ਾਂ ਫੇਲ ਹੋ ਸਕਦੀਆਂ, ਪਰ ਲੇਕਿਨ ਜਿਹੜਾ ਇਹ ਜ਼ਮੀਨ ਦਾ ਵਰਤਾਰਾ ਕਹਿ ਲਓ, ਖੇਤੀ ਦਾ ਵਰਤਾਰਾ ਕਹਿ ਲਓ, ਆਪਾਂ ਰੋਜ਼ ਖਾਣ ਨੂੰ ਚਾਹੀਦਾ ਸਾਨੂੰ। ਉਹ
ਗੁਰੂ ਨਾਨਕ ਦੇਵ ਜੀ ਨੇ ਵੀ ਖੇਤੀ ਕਰਕੇ ਸੰਦੇਸ਼ ਦਿੱਤਾ ਹੈ।
ਉਹਨਾਂ ਨਾਲ ਤਾਂ ਦੇਖੋ ਜੀ, ਉਹਨਾਂ ਨਾਲ ਜਿਹੜੀ ਉਹਨਾਂ ਦੀ ਉਹ ਸਾਨੂੰ ਤਾਂ ਦਿਖਦਾ ਹੀ ਨਹੀਂ ਹੈਗਾ ਕੁਛ ਵੀ। ਅਸੀਂ ਤਾਂ ਜਦ ਸਾਨੂੰ ਕੋਈ ਮਾੜੀ ਜਿਹੀ ਗੱਲ ਹੁੰਦੀ ਆ, ਅਸੀਂ ਕਹਿੰਦੇ ਵੀ ਅਸੀਂ ਤਾਂ ਫਸ ਗਏ। ਉਹਨਾਂ ਨਾਲ ਜਿਹੜਾ ਉਹਨਾਂ ਦਾ ਕਹਿਣਾ ਤਾਂ ਉਹ ਅੱਜ ਵੀ ਸਾਰਥਕ ਆ। ਉਹਨਾਂ ਨੇ ਕਿਹਾ ਤਾ ਵੀ ਜਿਹੜੀ ਖੇਤੀ ਆ ਉਹ ਸਭ ਤੋਂ ਪਹਿਲੀ ਚੀਜ਼ ਆ ਵੀ ਜਿਹੜੀ ਮਤਲਬ ਬੰਦੇ ਖਾਤਰ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ, ਭੀਖ ਨਦਾਰ।
ਮੱਧਮ ਵਪਾਰ ਨੇ ਕਿੱਦ ਚੱਕ
ਭੀਖ ਨੂੰ ਤਾਂ ਸਭ ਤੋਂ ਮਾੜੀ ਕਿਹਾ ਉਹਨਾਂ ਨੇ, ਖੇਤੀ ਨੂੰ ਸਭ ਤੋਂ ਉੱਤਮ ਕਿਹਾ ਉਹਨਾਂ ਨੇ। ਔਰ ਥੋੜ੍ਹੀ ਜਿਹੀ ਗੱਲ ਇਹ ਹੈਗੀ ਆ ਵੀ ਸਰਕਾਰਾਂ ਜਿਹੜੀਆਂ ਹੈਗੀਆਂ, ਅੱਜ ਦੀਆਂ ਸਰਕਾਰਾਂ ਹੈਗੀਆਂ, ਉਹ ਜ਼ਿਆਦਾ ਕਾਰਪੋਰੇਟਾਂ ਨੂੰ ਮਤਲਬ ਉਤਸ਼ਾਹਿਤ ਕਰਦੀਆਂ। ਸਾਨੂੰ ਜ਼ਿਮੀਂਦਾਰਾਂ ਨੂੰ, ਕਿ ਕਿਸਾਨਾਂ ਨੂੰ ਕਹਿ ਲਓ ਤੁਸੀਂ ਜਾਂ ਮਜ਼ਦੂਰਾਂ ਨੂੰ ਕਹਿ ਲਓ, ਇਹਨਾਂ ਦੀ ਬਹੁਤੀ ਬਾਤ ਨਹੀਂ ਪੁੱਛਦੀਆਂ ਹੈਗੀਆਂ ਸਰਕਾਰਾਂ।
ਇਹ ਹੁਣ ਇਹਦੇ ਚ ਬਰਕਤ ਹੈਗੀ ਹੈ ਜੀ। ਹੁਣ ਤੁਸੀਂ ਆ ਮੱਝਾਂ ਰੱਖੀਆਂ ਹੋਈਆਂ, ਕਹਿੰਦੇ ਆ ਕਿ ਪਰਿਵਾਰ ਦੇ ਜਿਹੜੇ ਹੁੰਦੇ ਜੀ ਹੁੰਦੇ ਆ ਜੀ, ਇਹ ਵੀ ਜਾਨਵਰ ਜਿਹੜੇ ਹੁੰਦੇ ਆ, ਇਹਨਾਂ ਨੂੰ ਤੁਸੀਂ ਕਿੱਦਾਂ ਦੇਖਭਾਲ ਕਰਦੇ? ਤੁਹਾਡੇ ਤਰੀਕੇ ਤੌਰ ਤਰੀਕੇ ਕੀ ਆ ਇਹਨਾਂ ਨੂੰ ਪਾਲਣ ਦੇ? ਕਿਹੜੀਆਂ ਕਿੱਦਾਂ ਤੁਸੀਂ ਤਕਨੀਕ ਵਰਤੀ ਇਸ ਚੀਜ਼ 'ਚ ਵੀ ਵਧੀਆ ਤਰੀਕੇ ਨਾਲ ਤੁਹਾਡਾ ਸਿਸਟਮ ਚੱਲੇ?
ਇਹਨਾਂ ਨੂੰ ਸਾਡਾ ਜਿਹੜਾ ਦਾਣਾ ਪੱਠਾ ਹੈਗਾ ਉਹ ਘਰ 'ਤੇ ਜ਼ਿਆਦਾ ਆਉਂਦਾ, ਬਾਕੀ ਜਿਹੜੀ ਥੋੜ੍ਹੀ ਬਹੁਤੀ ਅਸੀਂ ਮੁੱਲ ਦਾ ਵੀ ਲਿਆਉਣਾ ਪੈਂਦਾ ਜਦ ਘੱਟ ਜਾਂਦਾ। ਅਤੇ ਬਾਕੀ ਸਾਡੇ ਕੋਲ ਜਿਹੜੇ ਪੱਠੇ ਹੈਗੇ ਉਹ ਵੀ ਆਪਣੇ ਘਰ ਦੇ ਆ, ਹਰਾ ਪੱਠਾ ਵੀ ਘਰ ਦਾ ਹੈ, ਤੂੜੀ ਵੀ ਘਰ ਦੀ ਬਥੇਰੀ ਹੋ ਜਾਂਦੀ ਆ, ganna ਵੀ ਹੈਗਾ ਸਾਡੇ ਕੋਲ, ਜਾਣੀ ਸਾਰਾ ਰਲਾ ਮਿਲਾ ਕੇ ਚੱਲਦਾ ਹੈ। ਫਿਰ ਹੋਰ ਗੱਲ ਹੈਗੀ ਆ, ਜਿਹੜਾ ਦੁੱਧ ਹੈਗਾ ਹੈ, ਜੇ ਅਸੀਂ ਮੁੱਲ ਲਿਆਣ ਕੇ ਪੀਏ ਅੱਜ ਦੀ ਤਰੀਕ ਦਾ ਵਿੱਚ, ਉਹ ਬਹੁਤ ਔਖਾ ਪੀਣਾ। ਫਿਰ ਅਸੀਂ ਜੇ ਕਿਸੇ ਕੋਲ ਡੋਲੂ ਚੱਕ ਕੇ ਜਾਂਦੇ ਹਾਂ, ਉਹ ਇਹ ਨਹੀਂ ਪਤਾ ਹੈਗਾ ਵੀ ਉਹਨਾਂ ਸਾਨੂੰ ਕਿਆ ਪਾ ਕੇ ਦੇ ਦਿੱਤਾ।
ਇਹ ਹੁਣ ਆਪੇ ਬੜੀਆਂ ਰਹਿੰਦੀਆਂ ਮੱਝਾਂ ਇਹਦੇ ਵਿੱਚ, ਕਿੱਦਾਂ ਇਹਦਾ ਕਰਦੇ ਹੋ ਜੀ ਹਿਸਾਬ?
ਇਹ ਆਪੇ ਜਾਂ ਬਾਹਰ ਦੇ ਇਹਨਾਂ ਨੂੰ ਜਿਸ ਤਰ੍ਹਾਂ ਹੈਗਾ ਇਹ ਮਤਲਬ ਬਣਾ ਰੇ ਰੇਪ ਰੈਂਪ ਬਣਾਇਆ ਹੋਇਆ ਹੈ, ਉਹ ਰੈਂਪ ਦੇ ਵਿੱਚ ਅੰਦਰਲੇ ਪਾਸੇ ਫੇਰ ਰੈਂਪ ਬਣਾਇਆ ਹੋਇਆ ਇਹਦਾ ਜੀ।
ਅੱਛਾ ਜੀ। ਹੂੰ ਅੱਛਾ
ਖੋਲ੍ਹਣ ਦੀ ਦੇਰ ਆ ਇਹਨਾਂ ਨੂੰ, ਇਹ ਭੱਜੀਆਂ ਜਾਂਦੀਆਂ ਆਪਣੀ ਮਰਜ਼ੀ ਨਾਲ।
ਅੱਛਾ ਜੀ।
ਫਿਰ ਜਦ ਇਹ ਮਤਲਬ ਆਨੰਦਿਤ ਹੋ ਜਾਂਦੀਆਂ, ਫਿਰ ਇਹ ਬਾਹਰ ਨਿਕਲ ਆਉਂਦੀਆਂ ਹੈਗੀਆਂ ਆਪਣੀ ਮਰਜ਼ੀ ਨਾਲ।
ਹੂੰ ਜਦੋਂ ਇਹਨਾਂ ਦਾ ਮਨ ਭਰਿਆ ਆਉਂਦਾ ਜੀ ਉਦੋਂ ਹੀ ਤੁਸੀਂ ਇਹਨਾਂ ਤੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਦੇ?
ਨਹੀਂ, ਜ਼ਬਰਦਸਤੀ ਵਾਲੀ ਕੋਈ ਗੱਲ ਨਹੀਂ ਜੀ ਹੈਗੀ, ਇਹ ਤਾਂ ਬਹੁਤ ਖੁਸ਼ ਹੋ ਕੇ ਜਾਂਦੀਆਂ ਜੀ।
ਹੂੰ ਤੇ ਖੁੱਲਾ ਖਾਂਦੀਆਂ, ਖੁੱਲਾ ਵਿਚਰਦੀਆਂ ਜੀ।
ਹਾਂ ਜੀ, ਖੁੱਲ੍ਹਾ, ਹਾਂ ਜੀ, ਵਿਚਰਦੀਆਂ।
ਤੁਸੀਂ ਘਰ ਦੇ ਦੁੱਧ ਦੀ ਗੱਲ ਕੀਤੀ ਆ, ਤੇ ਹੋਰ ਕਿਹੜੀਆਂ ਚੀਜ਼ਾਂ ਜਿਹੜੀਆਂ ਕਿ ਘਰ 'ਚ ਜ਼ਰੂਰੀ ਆ? ਹੁਣ ਜਦੋਂ ਕਹਿੰਦੇ ਵੀ ਹਰੀ ਕ੍ਰਾਂਤੀ ਆਈ, ਉਹਦੇ ਨਾਲ ਖੇਤੀ ਦੇ ਵਿੱਚ ਬੜਾ ਉਭਾਰ ਆਇਆ, ਕਣਕ ਝੋਨੇ ਦਾ ਚੱਕਰ ਜਿਹੜਾ ਉਹ ਚੱਲ ਪਿਆ ਤੇ ਉਹਦੇ ਨਾਲ ਕਹਿੰਦੇ ਬੜੀ ਤਰੱਕੀ ਹੋਈ ਹੈ। ਤੁਸੀਂ ਇਹਨੂੰ ਤਰੱਕੀ ਮੰਨਦੇ ਹੋ?
ਤਰੱਕੀ ਵਾਲੀ ਕੋਈ ਗੱਲ ਨਹੀਂ ਹੈਗੀ ਐਡੀ ਜਿਹੜੀ ਹੈਗੀ ਆ। ਆਪਾਂ ਦੇਖੋ, ਹਰ ਬੰਦਾ ਹੈਗਾ ਨਾ ਉਹ ਸੰਤੁਸ਼ਟੀ ਤਾਂ ਉਹਨੂੰ ਤਾਂ ਆਉਣੀ ਆ ਜੇ ਉਹਦਾ ਮਨ ਸੰਤੁਸ਼ਟ ਆ। ਮਨ ਸੰਤੁਸ਼ਟ ਤਾਂ ਹੈ ਜੇ ਉਹਦੇ ਘਰ ਸਾਰੀਆਂ ਚੀਜ਼ਾਂ ਹੈਗੀਆਂ। ਹੁਣ ਜਿਹੜੇ ਬੰਦੇ ਨਾਲ ਜੇ ਮੰਨ ਲਓ ਤਰੱਕੀ ਹੋ ਗਈ, ਕਹਿ ਦਿੰਦੇ ਤਰੱਕੀ ਹੋ ਗਈ, ਸਭ ਤੋਂ ਬੜੀ ਗੱਲ ਤਾਂ ਇਹ ਹੈ ਵੀ ਜ਼ਿਆਦਾ ਕਰਕੇ ਤਰੱਕੀ ਤਾਂ ਇਹ ਹੋਈ ਆ ਵੀ ਡੁਪਲੀਕੇਸੀ ਬਹੁਤ ਆ ਗਈ। ਕੋਈ ਚੀਜ਼ ਤੁਸੀਂ ਬਾਜ਼ਾਰ 'ਤੇ ਲਿਆਉਣ ਜਾਓ, ਤੁਹਾਨੂੰ ਉਹ ਪਿਓਰ ਤਾਂ ਮਿਲਣੀ ਨਹੀਂ ਹੈਗੀ।
ਹੂੰ ਹੂੰ
ਤੁਸੀਂ ਘਰ ਜਿਹੜੀ ਚੀਜ਼ ਹੈਗੀ ਆ, ਤੁਸੀਂ ਰੋਟੀ ਵੀ ਜਿਹੜੀ ਘਰ ਦੀ ਹੈਗੀ ਆ, ਉਹਦੇ ਵਰਗੀ ਤੁਹਾਨੂੰ ਬਾਹਰ ਰੋਟੀ ਵੀ ਨਹੀਂ ਮਿਲ ਸਕਦੀ ਹੈਗੀ।
ਹੂੰ ਹੂੰ ਵੀ ਮਿਲਾਵਟਖੋਰੀ ਬਹੁਤ ਵੱਧ ਗਈ।
ਤੁਸੀਂ
ਹੁਣ ਸਰਦਾਰ ਸਾਹਿਬ ਜੇ ਗੱਲ ਕਰੀਏ ਬਈ
ਅਸੀਂ ਘਰ ਦੀਆਂ ਦਾਲਾਂ ਵਗੈਰਾ ਜਿਹੜੀਆਂ ਹੈਗੀਆਂ, ਜੋ ਚਾਹੀਦਾ ਸਾਈਕਲ ਲਸਣ, ਪਿਆਜ਼, ਹੋਰ ਜੋ ਜੋ ਵੀ ਜਿਹੜੇ ਆਮ ਚੀਜ਼ਾਂ, ਹਲਦੀ ਹੋ ਗਈ, ਉਹ ਸਾਡੇ ਕੋਲ ਅਸੀਂ ਤਕਰੀਬਨ ਆਪਣੀ ਪੈਦਾ ਕਰਦੇ ਹਾਂ।
ਹੂੰ ਸਾਰਾ ਕੁਝ ਤੁਸੀਂ ਆਪਣਾ ਹੀ ਪੈਦਾ ਕਰਦੇ ਹੋ?
ਹੋਰ ਵੀ ਆਪਣਾ ਪੈਦਾ ਕਰਦੇ ਜੀ ਜਿੰਨਾ ਹੈਗਾ।
ਤੇ ਤੇ ਬਿਮਾਰੀਆਂ ਫਿਰ ਸਰੀਰ ਤੰਦਰੁਸਤ ਹੈ ਤੁਹਾਡਾ?
ਦੇਖੋ, ਸਾਡੇ ਪਰ ਬਹੁਤ ਕਿਰਪਾ, ਸਾਡਾ ਸਾਰਾ ਪਰਿਵਾਰ ਵਧੀਆ ਤਰੀਕੇ ਨਾਲ ਜੀ ਰਹੇ ਹਾਂ ਅਸੀਂ, ਕੋਈ ਕਿਸੇ ਚੀਜ਼ ਦੀ ਉਹ ਨਹੀਂ ਹੈਗੀ। ਮੈਂ ਤਾਂ ਇੰਨਾ ਹੈਗਾ, ਮੇਰੀ ਪੈਂਹਠ ਸਾਲ ਦੀ ਉਮਰ ਹੋ ਚੱਲੀ ਆ, ਵੀ ਮੈਂ ਅੱਜ ਤੱਕ ਇਹ ਆਪਣੇ ਆਪ ਨੂੰ ਸਮਝਦਾ ਵੀ ਮੈਂ ਕਿਤੇ ਬਹੁਤ ਜ਼ਿਆਦਾ ਹੋਇਆ ਕਿਤੇ ਛੇ ਮਹੀਨੇ ਜਦੋਂ ਇੱਕ ਅੱਧੀ ਵਾਰ ਕਿਤੇ ਡਾਕਟਰ ਕੋਲ ਜਾਂਦਾ, ਨਹੀਂ ਮੈਨੂੰ ਤਾਂ ਲੋੜ ਨਹੀਂ ਪੈਂਦੀ ਹੈਗੀ।
ਹੂੰ ਹੂੰ
ਬਾਕੀ ਪਰਿਵਾਰ ਨੂੰ ਵੀ ਮੈਂ ਇਹੀ ਰਾਏ ਦਿੰਦਾ ਹੁੰਦਾ ਵੀ ਭਾਈ ਤੁਸੀਂ ਆਪਣੇ ਘਰ ਦਾ ਰਹੋ, ਖਾਓ, ਘਰ ਦਾ ਹੀ ਵਰਤੋ।
ਦੁੱਧ, ਘਿਓ, ਮੱਖਣ ਸਭ ਘਰ ਦਾ ਜੀ?
ਹਾਂ ਹਾਂ ਜੀ, ਘਰ ਦਾ ਜੀ।
ਹੂੰ ਤੇ ਫਿਰ ਅੱਜ ਕੱਲ੍ਹ ਤਾਂ ਕਹਿੰਦੇ ਸ਼ੂਗਰ ਵਰਗੀਆਂ ਬਿਮਾਰੀਆਂ, ਬੀਪੀ ਵਰਗੀਆਂ ਬਿਮਾਰੀਆਂ ਬਹੁਤ ਹੋ ਗਈਆਂ, ਵੀ ਚੀਨੀ ਜਿਹੜੀ ਆਪਾਂ ਖਾਂਦੇ ਆ, ਸ਼ੂਗਰ ਉਹਦੇ ਨਾਲ ਬੜੀ ਹੋ ਰਹੀ। ਤੁਸੀਂ ਕਿੱਦਾਂ ਦੀ ਖੁਰਾਕ ਆ ਤੁਹਾਡੀ ਘਰ 'ਚ ਵੈਸੇ?
ਸਾਡਾ ਅਸੀਂ ਸਾਰਾ ਸਾਲ ਗੁੜ ਵਰਤਦੇ ਹਾਂ ਜੀ, ਗੁੜ ਵਰਤਦੇ ਹਾਂ ਅਸੀਂ, ਆਪਣਾ ਪੈਦਾ ਕਰਦੇ ਜੀ, ਬਣਾਉਂਦੇ ਹਾਂ।
ਗੁੜ ਵਰਤਦੇ ਹੋ ਜੀ? ਮਿਲ ਜਾਂਦਾ ਗੁੜ? ਗੁੜ ਆਪਣਾ ਹੀ ਬਣਾਉਂਦੇ ਹੋ ਜੀ?
ਹਾਂ ਜੀ, ਆਪਣਾ ਬਣਾਉਂਦੇ ਹਾਂ ਆਪਣਾ। ਅਸੀਂ ਜਿਹੜਾ ਰੱਖਣਾ ਹੈਗਾ ਆਪਣੇ, ਹੋਰ ਸਾਡੀਆਂ ਜਿਹੜੀਆਂ ਭੈਣਾਂ ਹੈਗੀਆਂ ਸੀ ਉਹਨਾਂ ਨੂੰ ਵੀ ਪਜਾਈ ਦਾ ਗੁੜ, ਰਿਸ਼ਤੇਦਾਰਾਂ ਨੂੰ ਵੀ ਦੇਣਾ ਹੁੰਦਾ ਜੀ।
ਰਿਸ਼ਤੇਦਾਰਾਂ ਨੂੰ ਵੀ? ਹੂੰ
ਬਾਕੀ ਹੋਰ ਸਾਡੇ ਕੋਲ ਲੈ ਜਾਂਦੇ ਆ ਕੇ ਜਿਹਨਾਂ ਨੂੰ ਲੋੜ ਹੁੰਦੀ ਆ। ਇੱਥੇ ਸਾਡਾ ਅਸੀਂ ਸੜਕ ਦੇ ਬਿਲਕੁਲ ਉੱਪਰ ਘਰ ਆ ਸਾਡਾ, ਸੜਕ ਦੇ ਮੂਹਰੇ ਬੈਠੇ ਹਾਂ ਅਸੀਂ।
ਹੂੰ
ਜਿੰਨਾ ਕੁ ਸਾਡੇ ਕੋਲ ਫਾਲਤੂ ਹੁੰਦਾ ਹੈ ਉਹ ਵੇਚ ਦਿੰਦੇ ਹਾਂ ਅਸੀਂ।
ਅੱਛਾ ਜੀ। ਤੇ ਗੁੜ ਬਣਾ ਰਹੇ ਹੁਣ ਇੱਥੇ ਤੁਸੀਂ ਲਾਇਆ ਵੀ ਹੋਇਆ ਇਹ, ਤੇ ਕੀ ਕੁਛ ਇਹਦੇ ਲਈ ਜਿਹੜਾ ਹੈਗਾ ਸ਼ੁੱਧਤਾ ਦੀ ਗਰੰਟੀ ਕਿੰਨੀ ਕੁ ਇਹਦੀ, ਕਿੰਨਾ ਕਿਵੇਂ ਇਹਨੂੰ ਸ਼ੁੱਧ ਰੱਖਿਆ ਜਾ ਸਕਦਾ ਹੈ? ਕਹਿੰਦੇ ਅੱਜ ਕੱਲ੍ਹ ਤਾਂ ਖੇਤਾਂ ਦੇ ਵਿੱਚ ਹੀ ਇੱਦਾਂ ਦੇ ਕੈਮੀਕਲ ਪੈਣ ਲੱਗ ਗਏ ਵੀ ਹੁਣ ਸ਼ੁੱਧਤਾ ਤਾਂ ਕਿਸੇ ਪਾਸੇ ਹੋ ਹੀ ਨਹੀਂ ਸਕਦੀ, ਉਹੀ ਪੱਠੇ ਮੱਝਾਂ ਨੂੰ ਆਉਣੇ ਆ, ਵੀ ਫਿਰ ਸ਼ੁੱਧਤਾ ਕਿੱਥੋਂ ਭਾਲਦੇ ਹੋ ਜੀ?
ਨਹੀਂ, ਕਹਿ ਦੇਣਾ ਕੁਝ ਹੋਰ ਗੱਲ ਹੁੰਦੀ ਆ, ਕਰਨਾ ਕੁਝ ਹੋਰ ਗੱਲ ਹੁੰਦੀ ਆ। ਹੁਣ ਸ਼ੁੱਧ ਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਖੇਤਾਂ 'ਚ ਕੈਮੀਕਲ ਵਰਤ ਲਏ। ਕੈਮੀਕਲ ਦੀ ਸਾਰੇ ਕੈਮੀਕਲ ਮਾੜੇ ਨਹੀਂ ਹੈਗੇ, ਸਾਰੇ ਕੈਮੀਕਲ ਚੰਗੇ ਨਹੀਂ ਹੈਗੇ।
ਲੋੜ ਮੁਤਾਬਕ ਚੀਜ਼ ਦਾ।
ਲੋੜ ਮੁਤਾਬਕ ਤਾਂ ਦੇਖੋ ਜਿਹੜਾ ਹੈਗਾ ਹੈ, ਜੇ ਫਰਜ਼ ਕਰ ਲਓ ਕਿਸੇ ਦੋ ਥੈਲੇ ਯੂਰੀਏ ਦੇ ਪੈਣੇ, ਤੁਸੀਂ ਚਾਰ ਪਾਓ, ਉਹ ਤਾਂ ਹੈਗੀ ਆ ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਇੱਕ ਕਿਸਮ ਦਾ ਘੋਰ ਅਨਿਆਂ ਹੈ ਉਹ।
ਹੂੰ ਤੁਸੀਂ ਤੱਤ ਦੇਖਦੇ ਹੋ ਮਿੱਟੀ ਦੇ ਵੀ ਕਿਹੜੀ ਕਿਹੜੇ ਤੱਤਾਂ ਦੀ ਕਿਹੜੀ ਫਸਲ ਨੂੰ ਲੋੜ ਆ, ਇੱਥੇ ਤੱਕ ਦੀ ਖੇਤੀ ਕਰ ਰਹੇ ਹੋ?
ਅਤੇ ਖੇਤ ਆਪੇ ਦੱਸ ਦਿੰਦੇ ਆ ਜੀ।
ਅੱਛਾ ਜੀ।
ਖੇਤਾਂ 'ਚ ਮੇਥੇ ਬੀਜ ਲਓ ਤੁਸੀਂ, ਜੰਤਰ ਬੀਜ ਲਓ, ਸਿਆਲ ਦਾ ਵਿੱਚ ਜਿਹੜੇ ਮੇਥੇ ਆ ਨਾ ਉਹ ਨਾਈਟ੍ਰੋਜਨ ਦਿੰਦੇ ਆ, ਅਤੇ ਗਰਮੀਆਂ ਦੇ ਵਿੱਚ ਤੁਸੀਂ ਬਰਸਾਤ ਦੇ ਵਿੱਚ, ਬਰਸਾਤ ਦੇ ਦਿਨਾਂ ਵਿੱਚ ਤੁਸੀਂ ਜੰਤਰ ਬੀਜੋ, ਰੈਸਨ ਬੀਜੋ, ਨਾਈਟ੍ਰੋਜਨ ਆਪੇ ਪੈਦਾ ਕਰਦੇ ਹੋ।
ਹੂੰ ਹੂੰ ਹੂੰ
ਉਹਦਾ ਤੁਸੀਂ ganna ਦੇਖ ਲਓ, ਸਾਡਾ ganna ਜਿਹੜਾ ਪਿਆ ਹੈਗਾ ਉਹਦੇ 'ਚ ਕੋਈ ਕੀੜਾ ਨਹੀਂ ਲੱਗਿਆ ਹੋਇਆ ਹੈਗਾ।
ਹੂੰ
ਅਸੀਂ ਆਮ ਦੇਖੀਦਾ ਹੈ, ਉਹ ganna ਜਿਹੜਾ ਜ਼ਿਆਦਾ ਹੈਗਾ ਨਾ, ਉਹਨਾਂ ਦੇ ਵਿੱਚ ਬੋਰਰ ਵੜ ਜਾਂਦੇ, ਕੀੜੇ ਵੜ ਜਾਂਦੇ ਆ।
ਹੁਣ ਕਿੰਨੇ ਕਿੱਲੇ ਤੁਸੀਂ ganna ਲਾਇਆ ਹੋਇਆ ਜੀ?
ਜਿੱਥੇ ਅਸੀਂ ਜ਼ਿਆਦਾ, ਸਾਡੇ ਕੋਲ ਸੱਤ ਕਿੱਲੇ ਗੰਨੇ ਦੇ ਜੀ।
ਫਿਰ ਤੁਸੀਂ ਉਹ ਆਪਣਾ ਸਾਰਾ ਹੀ ਕੱਢਣਾ ਜੀ, ਗੁੜ ਕੱਢਣਾ?
ਸਾਰੇ ਕੁਝ ਬੀਜਾਂ ਵਾਲਿਆਂ ਨਾਲ ਮੰਗਿਆ ਐਤਕੀ, ਉਹਨਾਂ ਨੂੰ ਦੇਣਾ ਹੈਗਾ, ਅਤੇ ਬਾਕੀ ਦਾ ਅਸੀਂ ਜਿੰਨਾ ਕੁ ਹੈਗਾ ਨਾ ਮਤਲਬ ਜ਼ਿਆਦਾ ਕਰਕੇ ਪੀੜਿਆ ਹੀ ਆ। ਐਤਕੀ ਅਸੀਂ ਪਹਿਲੀ ਵਾਰ ਨਹੀਂ, ਮਤਲਬ ਦੂਈ ਵਾਰ ਕੰਮ ਕਰਿਆ, ਸ਼ੁਰੂ ਕਰਿਆ, ਪਿਛਲੇ ਸਾਲ ਵੀ ਕਰਿਆ ਸੀਗਾ, ਐਤਕੀ ਵਧਾਇਆ ਪਹਿਲਾਂ ਨਾਲੋਂ। ਹੁਣ ਅੱਗੇ ਨੂੰ ਹੋਰ ਜ਼ਿਆਦਾ ਵਧੀਆ ਕਰਾਂਗੇ।
ਪਰ ਲੋਕ ਤਾਂ ਇੱਦਾਂ ਕਰਦੇ ਜੀ, ganna ਜਿਹੜੇ ਇਲਾਕਿਆਂ 'ਚ ਲਾਇਆ ਜਾਂਦਾ ਹੈ ਤਾਂ ਉਹ ਫਿਰ ਖੇਤਾਂ ਦੇ ਵਿੱਚ ਵੱਡੇ ਵੱਡੇ ਟਰਾਲੇ ਭਰ ਕੇ ਟੀਸੀਆਂ ਲਾ ਕੇ ਸਿੱਧਾ ਜੀ ਮਿੱਲਾਂ ਨੂੰ ਖਿੱਚ ਦਿੰਦੇ ਜੀ ganna ਤਾਂ, ਵੀ ਉੱਥੇ ਮਿੱਲਾਂ 'ਚ ਰੱਖੀਏ, ਪੈਸੇ ਲਈਏ ਤੇ ਘਰ ਜਾਈਏ।
ਨਹੀਂ, ਮਿੱਲਾਂ ਨੂੰ ਲਿਜਾਣਾ ਵੀ ਦੇਖੋ ਖਰਚੇ ਬਹੁਤ ਪੈਂਦੇ, ਮਿੱਲਾਂ ਨੂੰ ਲਿਜਾਣਾ ਵੀ ਕੋਈ ਸੌਖਾ ਨਹੀਂ ਹੈਗਾ। ਵੀ ਇਹ ਤਾਂ ਆਹੇ ਵੀ ਚਲੋ ਲੇਬਰਾਂ ਦੀ ਕਹਿ ਲਓ ਜਾਂ ਤੁਸੀਂ ਜਿਹੜੀ ਮੈਨ ਪਾਵਰ ਉਹਦੀ ਘਾਟ ਆਈ ਜਾਂਦੀ ਅੱਗੇ ਅੱਗੇ। ਉਹ ਮਿੱਲਾਂ ਨੂੰ ਲਿਜਾਂਦੇ ਤਾਂ ਹੈਗੇ ਆ ganna, ਪਰ ਉਹ ਇਹ ਨਹੀਂ ਹੈ ਵੀ ਉਹ ਖੁਸ਼ੀ ਨਾਲ ਦੇ ਕੇ ਆਉਂਦੇ ਆ। ਉਹਨਾਂ ਨੂੰ ਇਹ ਹੈਗਾ ਵੀ ਚਲੋ ਹੁਣ ਅਸੀਂ ਕੰਮ ਤਾਂ ਆਪਣਾ ਨਿਬੇੜਨਾ ਹੀ ਆ, ਅਤੇ ਇਹ ਥੋੜ੍ਹਾ ਜਿਹਾ ਕੰਮ ਹੈਗਾ ਵੀ ਮਿਹਨਤ ਦਾ ਕੰਮ ਹੈਗਾ ਏ, ਪਰ ਇਹਦੇ ਵਿੱਚ ਆਹ ਹੈਗਾ ਵੀ ਸਾਡਾ ਘਰੋਂ ਹੀ ਸਾਰਾ ਜਿਹੜਾ ਹੈਗਾ ਉਹ ਸਾਡੀ ਸੇਲ ਹੋ ਜਾਣੀ।
ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਆਪ ਦਾਲਾਂ ਪੈਦਾ ਕਰਨੀ ਚਾਹੀਦੀਆਂ ਘਰਾਂ ਦੇ ਵਿੱਚ, ਜਾਂ ਫਿਰ ਗੁੜ ਆਪ ਬਣਾਉਣਾ ਚਾਹੀਦਾ ਵੀ ਤਾਂ ਕਿ ਲੋਕ ਤੰਦਰੁਸਤ ਰਹਿ ਸਕਣ ਪੰਜਾਬ ਦੇ?
ਨਹੀਂ ਚਾਹੀਦਾ ਜੀ। ਜਿਹੜਾ ਹੁਣ ਜਿਹੜੇ ਯੂਪੀ ਵਾਲੇ ਗੁੜ ਬਣਾ ਕੇ ਦਿੰਦੇ ਆ ਸਾਨੂੰ, ਗੁੜ ਤਾਂ ਹੈ ਉਹ ਵੀ ਗੁੜ ਹੀ ਹੈ, ਪਰ ਉਹ ਕਹਿਣ ਨੂੰ ਗੁੜ ਆ।
ਹੂੰ
ਉਹਦੇ ਵੱਲ ਨੂੰ ਜਿਹੜਾ ਰੁਝਾਨ ਹੈਗਾ ਲੋਕਾਂ ਦਾ ਹੈਗਾ ਉਹ ਘੱਟ ਰਿਹਾ ਹੈ ਹੁਣ, ਕਿਉਂਕਿ ਉਹ ਉਹਨਾਂ ਦਾ ਲੋਕਾਂ ਦੀ ਜਿਹੜੀ ਅਸਲੀਅਤ ਆ ਹੁਣ ਸਾਹਮਣੇ ਆਉਣ ਲੱਗ ਗਈ ਵੀ ਇਹ ਕਿਆ ਕਰਦੇ ਆ। ਉਹ ਆ।
ਮਿਲਾਵਟਖੋਰੀ ਉੱਥੇ ਵੀ ਚੱਲ ਪਈ।
ਹਾਂ ਜੀ, ਉਹ ਇੱਕ ਦਿਨ ਸਾਡੇ ਕੋਲ ਇੱਥੇ ਬੰਦੇ ਆਉਂਦੇ ਹੁੰਦੇ ਆ, ਉਹ ਯੂਪੀ ਤੋਂ ਆਏ ਸੀਗੇ, ਹਰਿਆਣੇ ਤੋਂ। ਉਹ ਮੈਨੂੰ ਪੁੱਛਦੇ ਵੀ ਤੁਸੀਂ ਕਿਆ ਮਸਾਲਾ ਪਾਉਂਦੇ ਇਹਦੇ ਵਿੱਚ? ਮੈਂ ਕਿਹਾ ਅਸੀਂ ਤਾਂ ਕੋਈ ਮਸਾਲਾ ਨਹੀਂ ਪਾਉਂਦੇ ਹੈਗੇ, ਸਿਰਫ ਅਸੀਂ ਨਿਖਾਰ ਲਾਉਂਦੇ ਹਾਂ। ਮੈਂ ਕਿਹਾ ਕੋਈ ਹੋਰ ਮਸਾਲਾ ਕਿਹੜਾ ਤੁਹਾਡਾ ਜਿਹੜਾ ਤੁਸੀਂ ਦੱਸਦੇ ਵੀ ਕੋਈ ਹੋਰ ਵੀ ਮਸਾਲਾ ਹੈਗਾ? ਉਹ ਕਹਿੰਦੇ ਵੀ ਇੱਕ ਮਸਾਲਾ ਆਉਂਦਾ ਵੀ ਉਹ ਇਹਨੂੰ ਟਾਈਟ ਕਰ ਦਿੰਦਾ।
ਅੱਛਾ ਜੀ।
ਮੈਂ ਕਿਹਾ ਵੀ ਸਾਨੂੰ ਤਾਂ ਇਹ ਮਸਾਲਾ ਅਸੀਂ ਨਾ ਵਰਤਣਾ ਨਾ ਵਰਤਦੇ ਹਾਂ, ਕਿਉਂਕਿ ਅਸੀਂ ਅਸੀਂ ਆਪ ਵੀ ਖਾਣਾ। ਹਾਂ ਜੀ। ਅਤੇ ਜਿਹੜੀ ਗੱਲ ਹੈਗੀ ਇਹ ਵੀ ਜਦ ਅਸੀਂ ਪੈਸੇ ਲੈਣੇ ਆ ਕਿਸੇ ਗਾਹਕ ਤੋਂ, ਅਸੀਂ ਉਹਨੂੰ ਕਹਿ ਕੇ ਦੇਣੀ ਚੀਜ਼ ਵੀ ਭਾਈ ਆਹ ਚੀਜ਼ ਆ ਸਾਡੀ। ਉਹ ਜਦ ਸਾਨੂੰ ਪੈਸੇ ਦੇ ਰਿਹਾ ਖੁਸ਼ ਹੋ ਕੇ, ਫਿਰ ਅਸੀਂ ਕਿਉਂ ਇੱਦਾਂ ਦਾ ਕੰਮ ਕਰੀਏ ਜਿਹਦੇ ਨਾਲ ਫਿਰ ਅਸੀਂ ਆਪਣਾ ਸਿਰ ਨੀਵਾਂ ਕਰੀਏ।
ਸੋ ਚੀਜ਼ ਮਿਆਰੀ ਰੱਖਣੀ ਆ ਤੇ ਉਹ ਚੀਜ਼ ਜਿਹੜੀ ਹੈਗੀ ਹੈ ਵਰਤਣੀ ਹੈ ਜਿਹੜੀ ਚੀਜ਼ ਆਪ ਵੀ ਅਸੀਂ ਖਾ ਸਕੀਏ। ਸੋ ਇਹ ਲੱਗਿਆ ਹੋਇਆ ਇੱਥੇ ਗੁੜ ਬਣਾਇਆ ਜਾ ਰਿਹਾ। ਹੁਣ ਇਹ ਸਾਰਾ ਦੱਸਿਓ ਜੀ ਵੀ ਕੀ ਹਿਸਾਬ ਹੈ। ਸਰਦਾਰ ਸਾਹਿਬ ਇੱਧਰ ਆ ਜਾਓ ਤੁਸੀਂ। ਤੇ ਹੁਣ ਇਹਦੇ ਵਿੱਚ ਤੁਸੀਂ ਰਸ ਪਾਇਆ ਇਸ ਸਮੇਂ?
ਇਹ ਰਸ ਆ ਜੀ, ਪਿਓਰ ਰਸ ਆ ਇਹ, ਛੇ ਕੁ ਟੀਨ ਰਸ ਦੇ ਪਾਉਂਦੇ ਹਾਂ ਅਸੀਂ।
ਹੂੰ ਹੂੰ ਅੱਛਾ ਜੀ।
ਔਰ ਇਹ ਜਾਲ ਜਾਲ ਕੇ ਜਿਸ ਤਰ੍ਹਾਂ ਹੈਗਾ ਫਿਰ ਗੁੜ ਬਣਦਾ, ਜਦ ਬਾਅਦ ਵਿੱਚ ਫਿਰ ਉਹ ਗੁੜ ਚੱਕ ਵਿੱਚ ਚਲੇ ਜਾਂਦਾ।
ਇੱਧਰ ਆ ਜਾਂਦਾ ਜੀ ਫਿਰ।
ਹਾਂ ਜੀ, ਇੱਧਰ ਆ ਗਿਆ।
ਹੂੰ
ਉਦੋਂ ਬਾਅਦ ਇਹਦੀ ਸ਼ੱਕਰ ਬਣ ਜਾਂਦੀ ਆ, ਅਤੇ ਜੇ ਪੇਸੀਆਂ ਲਾ ਲਓ ਗੁੜ ਬਣਾਉਣ ਦਾ, ਪੇਸੀਆਂ ਲੱਗ ਜਾਂਦੀਆਂ।
ਹੂੰ ਹੂੰ ਤੇ ਹੋਰ ਵੀ ਤੁਸੀਂ ਸੌਂਫ ਵਗੈਰਾ ਪਾ ਕੇ ਉਹ ਚੀਜ਼ਾਂ ਪਾ ਕੇ ਵੀ ਬਣਾਉਂਦੇ ਪੇਸੀਆਂ?
ਹੁਣ ਸੌਂਫ ਜਿਹੜਾ ਹੈਗਾ ਨਾ, ਜੇ ਕੋਈ ਗਾਹਕ ਆਉਂਦਾ ਸਾਡੇ ਕੋਲ ਵੀ ਸੌਂਫ ਵਾਲਾ ਪਾ ਦਿਓ, ਤਾਂ ਫਿਰ ਅਸੀਂ ਤੁਰੰਤ ਬਣਾ ਕੇ ਦੇ ਦਿੰਦੇ ਜੀ, ਜਦੇ ਕੰਮ ਚੱਲਦੇ ਵਿੱਚ ਵੀ।
ਅੱਛਾ ਜੀ। ਇਹ ਰੋਜ਼ ਤੁਸੀਂ ਇਦਾਂ ਹੀ ਕੱਢਦੇ ਰਹਿੰਦੇ ਆ?
ਹਾਂ ਜੀ, ਰੋਜ਼ ਚੱਲਦਾ।
ਕਿੰਨਾ ਕੁ ਰੋਜ਼ ਤੁਸੀਂ ਗੁੜ ਤਿਆਰ ਕਰ ਲੈਂਦੇ ਹੋ ਜੀ?
ਇਹ ਇੱਕ ਕੁਆਂਟਲ ਅੱਸੀ ਕਿੱਲੋ, ਇੱਕ ਕੁਆਂਟਲ ਨੱਬੇ ਕਿੱਲੋ ਜਾਂ ਦੋ ਕੁਆਂਟਲ ਤੱਕ ਨਿਕਲ ਆਉਂਦਾ ਰੋਜ਼ ਦਾ ਜੀ।
ਰੋਜ਼ ਦਾ ਜੀ ਤੁਸੀਂ ਇੰਨਾ ਤਿਆਰ ਕਰ ਲੈਂਦੇ।
ਹਾਂਜੀ, ਇੰਨਾ ਕੁ ਤਿਆਰ ਹੋ ਜਾਂਦਾ ਜੀ।
ਤੇ ਹੁਣ ਇਹ ਲਗਾਤਾਰ ਕਦੋਂ ਤੱਕ ਚੱਲਦਾ ਰਹੂਗਾ?
ਤਕਰੀਬਨ ਵਿਸਾਖੀ ਤੱਕ ਤਾਂ ਚੱਲੂਗਾ, ਜੇ ganna ਬਚ ਗਿਆ ਤਾਂ ਹੋਰ ਅੱਗੇ ਵੀ ਜਾ ਸਕਦੇ ਦਸ ਦਿਨ।
ਆਪਣਾ ਕੋਟਾ ਜਿਹੜਾ ਤੁਹਾਡਾ ਰਿਸ਼ਤੇਦਾਰਾਂ ਦਾ ਜਾਂ ਘਰ ਦਾ ਉਹ ਪੂਰਾ ਹੋ ਗਿਆ ਜੀ?
ਅਸੀਂ ਪੰਜਾਬ ਤਾਂ ਜਿਹੜਾ ਰਿਸ਼ਤੇਦਾਰਾਂ ਨੂੰ ਪਹੁੰਚਾਉਣਾ ਹੈ, ਆਪਣਾ ਵੀ ਰੱਖ ਲਿਓ ਅਸੀਂ।
ਹੁਣ ਜੇ ਕੋਈ ਹੋਰ ਕਹੇ ਵੀ ਸਰਦਾਰ ਤਾਂ ਸਾਨੂੰ ਗੁੜ ਚਾਹੀਦਾ ਜੀ, ਅਸੀਂ ਵੀ ਤੁਹਾਡੇ ਵਰਗੀ ਹੈਲਦੀ ਜ਼ਿੰਦਗੀ ਜੀਣਾ ਚਾਹੁੰਦੇ ਹਾਂ, ਫਿਰ ਉਹ ਕਿੱਥੇ ਪਹੁੰਚ ਕਰਨ ਤੁਹਾਡੇ ਕੋਲ?
ਉਹ ਅਸੀਂ ਇੱਥੇ ਬੈਠੇ ਹਾਂ ਜੀ, ਆਪਣਾ ਕਲਮਾ ਮੋੜ ਕਹਿੰਦੇ ਆ, ਸਾਡਾ ਇਹ ਅਨੰਦਪੁਰ ਸਾਹਿਬ ਤਹਿਸੀਲ ਪੈਂਦੀ ਆ, ਜ਼ਿਲ੍ਹਾ ਰੋਪੜ ਪੈਂਦਾ।
ਹਾਂਜੀ
ਜਦੋਂ ਅਸੀਂ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਨੂੰ ਜਾਈਏ, ਪਹਿਲਾਂ ਉੱਥੋਂ ਝੱਜ ਚੌਂਕ ਆਉਂਦਾ ਛੇ ਕਿਲੋਮੀਟਰ ਦੇ, ਨੌ ਕਿਲੋਮੀਟਰ ਦੇ, ਉੱਥੋਂ ਛੇ ਕਿਲੋਮੀਟਰ ਅੱਗੇ ਅਸੀਂ ਬੈਠੇ ਗੜ੍ਹਸ਼ੰਕਰ ਵਾਲੀ ਸਾਈਡ ਨੂੰ।
ਹਾਂਜੀ ਠੀਕ ਹੈ ਜੀ। ਹੂੰ ਠੀਕ ਹੈ ਜੀ।
ਕਲਮਾ ਦਾ ਮੋੜ ਆ ਜਾਂਦਾ ਹੈ। ਕਲਮਾ ਦੇ ਮੋੜ ਤੋਂ ਫਿਰ ਇੱਕ ਦੋ ਸੜਕਾਂ ਬਣ ਜਾਂਦੀਆਂ, ਇੱਕ ਤਾਂ ਚਲੇਗੀ ਨੰਗਲ ਨੂੰ ਜਾਂ ਊਨੇ ਨੂੰ ਚੱਲ ਗਈ।
ਹੂੰ
ਅਤੇ ਇਹ ਜਿਹੜੀ ਸਾਡੇ ਵਾਲੀ ਸੜਕ ਆ, ਇਹ ਗੜ੍ਹਸ਼ੰਕਰ ਨੂੰ ਜਾਂਦੀ ਆ।
ਹੂੰ ਤੁਹਾਡਾ ਨੰਬਰ ਕੋਈ ਸੰਪਰਕ ਨੰਬਰ?
ਸਲਮਾ ਮੋੜ ਹਾਂ ਜੀ, ਸਾਡਾ ਨੰਬਰ ਹੈਗਾ ਇਹ ਚੁਰਾਨਵੇਂ ਇੱਕ ਸੌ ਸੱਤਰ ਪਚਾਨਵੇਂ ਜੀਰੋ ਅਠਾਰਾਂ।
ਠੀਕ ਹੈ ਜੀ, ਚੁਰਾਨਵੇਂ ਇੱਕ ਸੌ ਸੱਤਰ ਪਚਾਨਵੇਂ ਜ਼ੀਰੋ ਅਠਾਰਾਂ।
ਹਾਂ ਜੀ, ਹਾਂ ਜੀ, ਅਜੀਤ।
ਜੇ ਹੁਣ ਕੋਈ ਸੰਪਰਕ ਕਰਨਾ ਚਾਹਵੇ ਤਾਂ ਹੋਲੇ ਮਹੱਲੇ ਨੂੰ ਬੜੀਆਂ ਸੰਗਤਾਂ ਆਉਂਦੀਆਂ ਜੀ, ਵਿਸਾਖੀ ਨੂੰ ਆਉਂਦੀਆਂ, ਜੇ ਕੋਈ ਲੈਣਾ ਚਾਹਵੇ ਤਾਂ ਵਿਸਾਖੀ ਤੱਕ ਮਿਲ ਸਕਦਾ।
ਹਾਂ ਜੀ, ਮਿਲ ਸਕਦਾ। ਹਾਂ ਜੀ, ਬਾਕੀ ਜੇ ਕੋਈ ਸੰਪਰਕ ਕਰ ਲਵਾ, ਆਰਡਰ ਦੇਣਾ ਹੋਊਗਾ, ਮਤਲਬ ਚਲੋ ਜੇ ਚਾਰ ਦਿਨ ਇੱਧਰ ਉੱਧਰ ਹੋਊਗਾ, ਜੇ ਅਸੀਂ ਮਤਲਬ ਅਸੀਂ ਠਹਿਰ ਕੇ ਲਿਜਾਵਾਂਗੇ, ਅਸੀਂ ਫਿਰ ਆਉਣਾ ਹੈਗਾ ਇੱਧਰ ਨੂੰ, ਕੋਈ ਦੂਰ 'ਤੇ ਆਉਂਦਾ ਬੰਦਾ, ਉਹਦੇ ਜੋਗਾ ਅਸੀਂ ਰੱਖ ਵੀ ਸਕਦੇ ਹਾਂ।
ਠੀਕ ਹੈ ਜੀ। ਹੂੰ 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 ਤੇ ਹੁਣ ਜਿਹੜੀਆਂ ਤੁਸੀਂ ਇਸ ਤੋਂ ਬਾਅਦ ਟਿੱਕੀ ਤਿਆਰ ਕਰਦੇ ਆ, ਟਿੱਕੀ ਤੁਸੀਂ ਰੱਖੀ ਹੋਈ ਆ, ਤੇ ਇਹ ਟਿੱਕੀ ਤੋਂ ਬਾਅਦ ਨਾਲ ਸ਼ੱਕਰ ਤਿਆਰ ਕਰਦੇ ਹੋ, ਇਹ ਦੋ ਹੀ ਆਈਟਮਾਂ ਤੁਸੀਂ ਤਿਆਰ ਕਰਦੇ ਜੀ?
ਦੋ ਹੀ ਆਈਟਮਾਂ ਜ਼ਿਆਦਾ ਚੱਲਦੀਆਂ ਸਾਡੇ ਕੋਲ, ਇਹ ਹਜੇ ਇਹੀ ਨਹੀਂ ਸਾਡੀਆਂ ਖੜ੍ਹਦੀਆਂ ਹੈਗੀਆਂ।
ਹੂੰ ਹੂੰ
ਅਗਲੀ ਵਾਰੀ ਨੂੰ ਜਿਹੜਾ ਦੇਖਾਂਗੇ ਅਸੀਂ, ਜਿਹੜੀ ਹੈਗੀ ਆ ਉਹ ਚਾਕੀਆਂ ਬਣਾਦੇ, ਜਿਸ ਤਰ੍ਹਾਂ ਚੋਕਲੇਟ ਹੁੰਦੀ ਆ, ਉਹਦੇ ਖਾਤਰ ਵੱਖਰਾ ਥੋੜ੍ਹਾ ਜਿਹਾ ਸਿਸਟਮ ਬਣਾਉਣਾ ਪੈਂਦਾ।
ਹੂੰ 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 ਸੋ ਇੱਧਰੋਂ ਆ ਜਾਓ। ਤੇ ਇਹ ਗੁੜ ਬਾਰੇ ਇੱਕ ਇਹ ਵੀ ਕਹਿੰਦੇ ਆ ਵੀ ਗੁੜ ਫਿਰ ਚਾਹ ਚ ਪਾਓ ਤਾਂ ਜੀ ਗੁੜ ਚਾਹ ਫਟ ਜਾਂਦੀ ਹੈ, ਕੋਈ ਇਹੋ ਜਿਹੀ ਚੀਜ਼ਾਂ ਇਦਾਂ ਤਾਂ ਨਹੀਂ ਹੈ ਕੁਛ?
ਉਹ ਜਿਹੜਾ ਹੈਗਾ ਚਾਹ ਦੀ ਜਿਹੜੀ ਫੁੱਟਦੀ ਆ, ਉਹ ਤਾਂ ਫੁੱਟਦੀ ਆ ਜਦੋਂ ganna ਮਾੜਾ ਹੁੰਦਾ ਜਾਂ ਗੁੜ ਮਾੜਾ ਹੁੰਦਾ, ਕੁਆਲਿਟੀ ਹਲਕੀ ਹੁੰਦੀ ਆ।
ਹੂੰ
ਸਾਡੇ ਕੋਲੋਂ ਤਾਂ ਲੋਕ ਕੁਆਂਟਲ ਕੁਆਂਟਲ ਗੁੜ ਲੈ ਗਏ, ਉਹ ਪਹਿਲਾਂ ਸੈਂਪਲ ਲੈ ਕੇ ਚੈੱਕ ਕਰਿਆ ਉਹਨਾਂ ਨੇ, ਫਿਰ ਉਹ ਦੁਬਾਰਾ ਆ ਕੇ ਕੁਆਂਟਲ ਕੁਆਂਟਲ ਗੁੜ ਲੈ ਗਏ ਜੀ।
ਹੂੰ ਤੇ ਸ਼ੱਕਰ ਦੀ ਜੇ ਗੱਲ ਕਰੀਏ ਤਾਂ ਇਹ ਸ਼ੱਕਰ ਜਿਹੜੀ ਹੈਗੀ ਆ ਇਹ ਵੀ ਬਣਾਈ ਪਈ ਹੈ, ਕਿੰਨੀ ਕੁ ਕੁਆਂਟੀਟੀ ਦੇ ਵਿੱਚ ਫਿਰ ਸ਼ੱਕਰ ਬਣ ਜਾਂਦੀ ਹੈ ਜੀ? ਇਸ ਪਾਸੇ ਵੱਲ ਆ ਜਾਓ ਜੀ।
ਸ਼ੱਕਰ ਥੋੜ੍ਹੀ ਜਿਹੀ ਘੱਟ ਬਣਦੀ ਆ।
ਹੂੰ
ਜਿਹੜਾ ਗੁੜ ਹੈਗਾ ਉਹ ਕੁਆਂਟਲ ਗੰਨੇ ਤੋਂ ਦਸ ਕੁ ਕਿੱਲੋ ਤੱਕ ਬਣ ਜਾਂਦਾ, ਸ਼ੱਕਰ ਅੱਠ ਕੁ ਕਿੱਲੋ ਰਹਿ ਜਾਂਦੀ ਆ ਜੀ।
ਹੂੰ
ਇਹ ਥੋੜ੍ਹੀ ਜਿਹੀ ਜ਼ਿਆਦਾ ਕਾੜ੍ਹਨੀ ਪੈਂਦੀ ਆ, ਜਲਦੀ ਜ਼ਿਆਦਾ ਫਿਰ ਇਹ।
ਅੱਛਾ ਜੀ। ਮਤਲਬ ਸ਼ੁੱਧਤਾ ਦੀ ਗਾਰੰਟੀ ਹੈ।
ਸ਼ੁੱਧਤਾ ਦੀ ਦੇਖੋ ਜੀ ਸੌ ਪਰਸੈਂਟ ਗਾਰੰਟੀ ਆ। ਕੋਲ ਬੈਠ ਕੇ ਬੰਦਾ ਜੇ ਦੇਖ ਲਵੇ, ਸਾਨੂੰ ਮਤਲਬ ਕੋਈ ਕਹਿ ਦੇਵੇ ਵੀ ਹਾਂ ਤੁਸੀਂ ਇਹ ਗਲਤ ਕੰਮ ਕਰਿਆ, ਆਪਾਂ ਦੇਣਦਾਰ ਹੋਵਾਂਗੇ।
ਤੇ ਦੁੱਧ ਵਗੈਰਾ ਵੀ ਤੁਸੀਂ ਫਿਰ ਵੇਚਦੇ ਵੀ ਹੋ ਜਾਂ ਕਿਤੇ ਡੈਰੀ 'ਚ ਪਾਉਂਦੇ ਆ ਜਾਂ ਇਲਾਕੇ 'ਚ, ਇਹਦੀ ਕਿੱਦਾਂ ਕਰਦੇ ਹੋ ਦੁੱਧ ਦਾ?
ਦੁੱਧ ਦਾ ਹਾਲ ਤਾਂ ਡੈਰੀ ਵਿੱਚ ਹੀ ਜਾਂਦਾ ਸਾਡਾ ਦੁੱਧ ਜੀ।
ਅੱਛਾ ਜੀ। ਤੇ ਹੋਰ ਹੋਰ ਇਸ ਤੋਂ ਇਲਾਵਾ ਕੋਈ ਦਾਲਾਂ ਜਾਂ ਉਹ ਵੀ ਚੀਜ਼ਾਂ ਕਰ ਰਹੇ ਹੋ?
ਦਾਲਾਂ ਆਪਣੇ ਜੋਗੀਆਂ ਦਾ ਹੁੰਦੀਆਂ, ਜਿਹੜੀਆਂ ਬਚ ਜਾਂਦੀਆਂ ਉਹ ਅਸੀਂ ਵੇ ਵੇਚ ਦਿੰਦੇ ਹਾਂ ਬਾਕੀ ਆਲੇ ਦੁਆਲੇ।
ਕਿੰਨੇ ਤਰ੍ਹਾਂ ਦੀ ਦਾਲਾਂ ਵਗੈਰਾ ਦੀ ਖੇਤੀ ਤੁਸੀਂ ਕਰ ਰਹੇ ਹੋ ਜੀ, ਕਾਹਦੀ ਕਾਹਦੀ ਕਰ ਰਹੇ ਹੋ?
ਦਾਲ ਮਸਰ ਹੋ ਗਏ ਜੀ, ਮਾਂਹ ਹੋ ਗਏ, ਮੂੰਗੀ ਹੋ ਗਈ, ਅਤੇ ਬਾਕੀ ਆਹ ਇਹਨਾਂ ਨੂੰ ਛੱਡ ਕੇ ਦਾਲਾਂ ਨੂੰ ਤੁਸੀਂ ਲੈ ਲਓ, ਲਸਣ ਹੋ ਗਿਆ, ਹਲਦੀ ਹੋ ਗਈ, ਪਿਆਜ਼ ਹੋ ਗਿਆ, ਮਿਰਚ ਵਗੈਰਾ ਹੋ ਗਈ।
ਹਾਂਜੀ।
ਸਬਜ਼ੀ ਆ ਜਿਹੜੀ ਆਪਣੇ ਘਰ ਦੀ ਹੋਈ ਹੁੰਦੀ ਆ, ਕਿਤੇ ਬਹੁਤ ਘੱਟ ਜਿਹੜੀ ਅਸੀਂ ਮਤਲਬ ਮੁੱਲ ਲਿਆਉਂਦੇ ਹਾਂ।
ਮੰਡੀ ਤੁਹਾਨੂੰ ਜਾਣਾ ਨਹੀਂ ਪੈਂਦਾ ਇਹ ਚੀਜ਼ਾਂ ਲੈਣ।
ਮੰਡੀ ਨਹੀਂ ਜੀ ਜਾਈਦਾ ਹੈਗਾ।
ਜੇ ਦਾਲਾਂ ਵਗੈਰਾ ਲੋਕ ਹੁਣ ਜੇ ਬੀਜਣ, ਤੁਹਾਨੂੰ ਲੱਗਦਾ ਵੀ ਉਹਦੇ ਵਿੱਚੋਂ ਕਮਾਈ ਵੀ ਹੋ ਸਕਦੀ ਆ? ਤੇ ਪੰਜਾਬ ਦੇ ਵਿੱਚ ਜਿੱਦਾਂ ਤੁਸੀਂ ਹੁਣ ਘਰ ਤੋਂ ਹੀ ਕੰਮ ਕਰ ਰਹੇ ਹੋ, ਘਰ ਤੋਂ ਤੁਹਾਡਾ ਵਿਕੀ ਜਾਂਦਾ, ਤਾਂ ਫਿਰ ਤੁਹਾਨੂੰ ਲੱਗਦਾ ਵੀ ਖੇਤੀ ਜਿਹੜੀ ਕਣਕ ਝੋਨੇ ਦੇ ਚੱਕਰ ਤੋਂ ਨਿਕਲ ਕੇ ਦਾਲਾਂ ਵੱਲ ਕਿਸਾਨਾਂ ਨੂੰ ਆਉਣਾ ਚਾਹੀਦਾ?
ਦਾਲਾਂ ਜਿਹੜੀਆਂ ਹੈਗੀਆਂ ਉਹ ਥੋੜ੍ਹੀ ਜਿਹੀ ਮਿਹਨਤ ਵੱਧ ਮੰਗਦੀਆਂ।
ਅੱਛਾ ਜੀ।
ਇਹ ਨਹੀਂ ਹੈ ਕੋਈ ਵੀ ਚੀਜ਼ ਹੈਗੀ ਆ ਜਿਹੜੀ ਆ, ਅਸਲ ਵਿੱਚ ਕਿਆ ਹੈ, ਜਿਹੜਾ ਸਾਡਾ ਦੁੱਧ ਹੋ ਗਿਆ ਜਾਂ ਹੋ ਗਿਆ, ਦੁੱਧ ਨੂੰ ਤਾਂ ਸਾਡੇ ਜਿਹੜਾ ਹੈਗਾ ਇਹ ਦੁੱਧ ਤਾਂ ਪੂਰਾ ਨਹੀਂ ਹੋ ਸਕਦਾ ਹੈਗਾ, ਜਿਹੜੀ ਡੁਪਲੀਕੇਸੀ ਆ ਉਹ ਮਾਰਦੀ ਆ।
ਹੂੰ
ਮਾਰਕੀਟ ਦਾ ਵਿੱਚ ਇੱਦਾਂ ਦਾ ਦੁੱਧ ਘੁੰਮਦਾ ਜਿਹੜਾ ਹੱਥੋਂ ਹੱਥੀਂ ਤਿਆਰ ਕਰਕੇ ਵੇਚੀ ਜਾਂਦੇ ਲੋਕ।
ਪ੍ਰੋਡਕਸ਼ਨ ਘੱਟ ਆ ਜੀ, ਲਾਗਤ ਜ਼ਿਆਦਾ।
ਪਰ ਲੇਕਿਨ ਗੱਲ ਹੈਗੀ ਆ ਜਿਹੜੀ ਦਾਲਾਂ ਦੀ ਕਰਦੇ ਤੁਸੀਂ, ਉਹ ਮਿਹਨਤ ਜ਼ਰੂਰ ਮੰਗਦੀਆਂ। ਮੈਂ ਤਾਂ ਭਰਾਵਾਂ ਨੂੰ ਇਹੀ ਸੁਨੇਹਾ ਦਊਂਗਾ, ਕਿਸਾਨਾਂ ਨੂੰ, ਵੀ ਜੇ ਹੋਰ ਨਹੀਂ ਤਾਂ ਤੁਸੀਂ ਆਪਣੇ ਘਰ ਜੋਗਾ ਤਾਂ ਪੈਦਾ ਕਰੋ, ਉਹ ਤੁਸੀਂ ਪਿਓਰ ਤਾਂ ਖਾਓ। ਆਪਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜੇ ਆਪਾਂ ਮੁੱਲ ਲੈ ਕੇ ਆਉਂਦੇ ਆ, ਉਹਨਾਂ ਨੂੰ ਬਹੁਤ ਸਪਰੇਆਂ ਕਰਦੇ ਲੋਕ। ਉਹ ਸਪਰੇਆਂ ਸਾਡੇ ਪੇਟ 'ਚੋਂ ਲੰਘਦੀਆਂ, ਫਿਰ ਜਿੱਦਾਂ ਤੁਸੀਂ ਕਹਿੰਦੇ ਆ ਕਿਸੇ ਨੂੰ ਸ਼ੂਗਰ ਹੋ ਗਈ, ਕਿਸੇ ਨੂੰ ਕੋਈ ਬਿਮਾਰੀ ਲੱਗ ਗਈ, ਕਿਸੇ ਨੂੰ ਕੋਈ ਬਿਮਾਰੀ ਲੱਗ ਗਈ, ਉਹ ਬਿਮਾਰੀਆਂ ਦਾ ਘਰ ਬਣ ਜਾਂਦੀਆਂ ਉਹ ਚੀਜ਼ਾਂ, ਕਿਉਂਕਿ ਉਹ ਜ਼ਹਿਰਾਂ ਦੇ ਨਾਲ ਹੀ ਉਹ ਸਾਰਾ ਕੁਝ ਸਿਰੇ ਲਾਉਂਦੇ ਆ। ਜੇ ਤੁਸੀਂ ਆਪਣੇ ਖਾਤਰ ਚੀਜ਼ ਬਣਾਉਣੀ ਆ, ਤੁਸੀਂ ਘੱਟੋ ਘੱਟ ਪਹਿਲਾਂ ਆਪਣੇ ਪਰ ਇਹ ਤਾਂ ਸ਼ੁਰੂ ਕਰੋ ਵੀ ਅਸੀਂ ਆਪਣੇ ਜੋਗੀ ਤਾਂ ਬਣਾਈਏ। ਹੌਲੀ ਹੌਲੀ ਤੁਹਾਨੂੰ ਵਧੀਆ ਲੱਗਣ ਲੱਗ ਜਾਣਾ, ਤੁਸੀਂ ਹੋਰ ਵਾਸਤਾ ਵੀ ਬਣਾਉਣ ਲੱਗ ਜਾਣਾ। ਫਿਰ ਇੱਦਾਂ ਦੀ ਵੀ ਹੈਗੀ ਆ, ਜੇ ਤੁਹਾਡਾ ਤੁਸੀਂ ਵਧੀਆ ਕੰਮ ਕਰਕੇ ਦਿੰਦੇ ਆ, ਲੋਕ ਤੁਹਾਨੂੰ ਪੈਸੇ ਦੇਣ ਨੂੰ ਵੀ ਤਿਆਰ ਆ। ਮੰਨ ਲਓ ਜੇ ਤੁਸੀਂ ਕਿਸੇ ਨੂੰ ਕਹਿੰਦੇ ਆ ਨਾ ਵੀ ਮਤਲਬ ਸਾਡੀ ਚੀਜ਼ ਪਿਓਰ ਆ, ਉਹ ਬੰਦੇ ਨੂੰ ਤੁਹਾਡੇ ਉੱਪਰ ਤਸੱਲੀ ਹੋ ਜਾਂਦੀ ਆ। ਉਹ ਤੁਹਾਨੂੰ ਜਿੰਨੇ ਤੁਸੀਂ ਪੈਸੇ ਕਹੋਗੇ ਉਨੇ ਦਿੰਦਾ, ਤੁਹਾਡਾ ਹੱਕ ਨਹੀਂ ਰੱਖੂਗਾ।
ਸਿਹਤ ਦੇ ਲਈ ਅੱਜ ਹਰ ਬੰਦਾ ਪੈਸੇ ਖਰਚਣ ਨੂੰ ਤਿਆਰ ਹੈ ਜੀ।
ਪੈਸੇ ਖਰਚਣ ਨੂੰ ਤਿਆਰ ਆ ਜੀ ਲੋਕ। ਬਹੁਤ ਮਾੜਾ ਹਾਲ ਆ ਲੋਕਾਂ ਦਾ, ਦਵਾਈਆਂ ਢੋ ਢੋ ਕੇ ਡਾਕਟਰਾਂ ਦੇ ਥੱਕ ਗਏ, ਉਹਨਾਂ ਦਾ ਕੋਈ ਇਲਾਜ ਨਹੀਂ ਹੈਗਾ। ਪਰ ਜਿਹੜੀਆਂ ਅਸੀਂ ਆਪ ਆਪਣੀਆਂ ਘਰਾਂ ਬਣਾ ਕੇ ਚੀਜ਼ਾਂ ਖਾਂਦੇ ਹਾਂ, ਉਹ ਤੁਸੀਂ ਵਰਤਦੇ ਰਹੋ ਤਾਂ ਤੁਹਾਨੂੰ ਬਿਮਾਰੀਆਂ ਤੁਹਾਡੇ ਨੇੜੇ ਨਹੀਂ ਆਉਣਗੀਆਂ।
ਮਤਲਬ ਜੋ ਤੁਸੀਂ ਪੈਦਾ ਕਰਦੇ ਹੋ ਤੁਹਾਡਾ ਲੱਗ ਜਾਂਦਾ ਤਕਰੀਬਨ, ਵਧੀਆ ਆਮਦਨ ਵੀ ਛੱਡ ਕੇ ਜਾਂਦਾ।
ਹਾਂਜੀ, ਲੱਗ ਜਾਂਦਾ। ਨਹੀਂ ਛੱਡਦਾ ਜੀ, ਸਾਨੂੰ ਸਾਡਾ ਹੱਕ ਦੇ ਜਾਂਦਾ।
ਸੋ ਬਿਲਕੁਲ ਇਹ ਪੰਜਾਬ ਦਾ ਜੀਵਨ ਹੈ, ਪੰਜਾਬ ਦੇ ਲੋਕ ਕਿੱਦਾਂ ਰਹਿੰਦੇ ਸੀ। ਸੋ ਮੈਂ ਤੁਹਾਨੂੰ ਮਾਹੌਲ ਦਿਖਾ ਦੇਵਾਂ ਇੱਕ ਵਾਰੀ ਇਹ ਘਰ ਦਾ। ਇਹ ਖੁੱਲ੍ਹੇ ਮਾਹੌਲ ਤੁਹਾਨੂੰ ਹੁਣ ਬਹੁਤ ਘੱਟ ਮਿਲਣਗੇ, ਘਰ ਛੋਟੇ ਛੋਟੇ ਹੋ ਗਏ, ਘਰਾਂ ਦੇ ਵਿੱਚ ਇਹ ਚੀਜ਼ਾਂ ਆ ਗਈਆਂ ਜੀ ਹੁਣ ਵੀ ਡਰਾਇੰਗ ਰੂਮ ਹੈ, ਬੈੱਡਰੂਮ ਹੈ, ਕਿਚਨ ਆ, ਹੁਣ ਉਹ ਨਾਮ ਵੀ ਬਦਲ ਗਏ। ਪਹਿਲਾਂ ਹੁੰਦਾ ਸੀ ਬੈਠਕ 'ਚ ਬਹਿਣਾ ਜੀ, ਬੈਠਕ ਹੁੰਦੀ ਸੀ, ਜਾਂ ਹੁਣ ਉਹ ਚੀਜ਼ਾਂ ਬਦਲ ਗਈਆਂ। ਤੁਸੀਂ ਉਹ ਇਹ ਚੀਜ਼ਾਂ ਨੂੰ ਕਿੱਦਾਂ ਦੇਖਦੇ ਆ ਵੀ ਮਹਿਲਾਂ ਵੱਲ ਨੂੰ ਚੱਲ ਗਿਆ ਕੰਮ?
ਨਹੀਂ, ਗੱਲ ਤਾਂ ਹੋਰ ਆ ਜੀ, ਨਾਂ ਹੀ ਬਦਲਿਆ ਜ਼ਿਆਦਾ ਤਾਂ,
ਹੂੰ
ਬਾਕੀ ਕੁਝ ਨਹੀਂ ਬਦਲਿਆ ਹੈਗਾ। ਮਿਹਨਤ ਤੁਹਾਨੂੰ ਕਰਨੀ ਪੈਣੀ ਆ। ਜੇ ਤੁਸੀਂ ਮਿਹਨਤ ਨਹੀਂ ਕਰਦੇ ਹੈਗੇ ਤਾਂ ਤੁਸੀਂ ਫਿਰ ਤੁਹਾਡੀ ਪੀੜ੍ਹੀ ਨਹੀਂ ਤਾਂ ਅਗਲੀ ਪੀੜ੍ਹੀ ਨੂੰ ਕੁਝ ਨਹੀਂ ਬਚਣਾ ਹੈਗਾ। ਵੈਸੇ ਤਾਂ ਤੁਹਾਡੀ ਵਾਲੀ ਪੀੜ੍ਹੀ ਜਿਹੜੀ ਆਪਣੇ ਵਾਲੀ ਉਹ ਪੀੜ੍ਹੀ ਆ ਸਾਡੀ, ਉਹਦੇ ਵਿੱਚ ਹੀ ਸਾਨੂੰ ਦਿਖਣ ਲੱਗ ਜਾਣਾ ਵੀ ਕਿਆ ਹੋਇਆ ਹੈ। ਜਿਹੜੀ ਗੱਲ ਤੁਸੀਂ ਪਹਿਲਾਂ ਕਰਕੇ ਹਟੇ ਆ ਵੀ ਉੱਧਰ ਜਿਹੜੇ ਹੈਗੇ ਆ ਉਹਨਾਂ ਨਾਲ ਇੱਦਾਂ ਹੋਇਆ, ਉਹ ਹੋਇਆ, ਉਹਨਾਂ ਦੀ ਇਹ ਆਪਣੀ ਟ੍ਰੈਜਡੀ ਇਹੀ ਸੀ ਵੀ ਉਹਨਾਂ ਨੂੰ ਪੈਸੇ ਦਿਖ ਗਏ ਬਹੁਤੇ, ਚਕਾ ਚੌਂਦ ਵਿੱਚ ਇੱਦਾਂ ਦੇ ਫਸੇ ਉਹ, ਨਾ ਉਹਨਾਂ ਕੋਲ ਪੈਸਾ ਰਿਹਾ, ਨਾ ਘਰ ਰਿਹਾ, ਨਾ ਜ਼ਮੀਨ ਰਹੀ। ਹੁਣ ਹੈਗੇ ਸਾਡੇ ਵੀ ਰਿਸ਼ਤੇਦਾਰ ਹੈਗੇ ਉੱਧਰੋਂ ਜਿਹੜੇ ਕਹਿੰਦੇ ਆ ਵੀ ਅਸੀਂ ਜ਼ਮੀਨ ਨਹੀਂ ਵੇਚਣੀ, ਅਸੀਂ ਨਮਕ ਨਾਲ ਰੋਟੀ ਖਾ ਲਾਂਗੇ। ਪਹਿਲਾਂ ਉਹ ਏਰੀਏ ਦੇ ਵਿੱਚ ਤਿੰਨ ਕਰੋੜ ਨੂੰ ਕਿੱਲਾ ਵਿਕਿਆ ਤਾ, ਅੱਜ ਉਹੀ ਜਿਹੜੇ ਉਹਨਾਂ ਦੇ ਖੇਤ ਆ ਉਹਨਾਂ ਨੂੰ ਅਠਾਰਾਂ ਕਰੋੜ ਦੀ ਆਫਰ ਕਰਦੇ ਆ। ਪਰ ਉਹ ਕਹਿੰਦਾ ਮੁੰਡਾ ਕਹਿੰਦਾ ਵੀ ਬਾਪੂ ਕਹਿੰਦਾ ਅਸੀਂ ਜ਼ਮੀਨ ਨਹੀਂ ਵੇਚਣੀ ਹੈਗੀ, ਵੀ ਨਮਕ ਨਾਲ ਰੋਟੀ ਖਾ ਲੈਣੀ ਆ। ਉਹੀ ਮੈਂ ਮੇਰਾ ਇਹ ਵੀ ਕਹਿਣਾ ਹੈਗਾ ਵੀ ਦੇਖੋ ਆਪਾਂ ਵੇਚ ਲਾਂਗੇ, ਸਾਰਾ ਕੁਝ ਕਰ ਲਾਂਗੇ, ਪਰ ਰੋਟੀਆਂ ਦੋ ਹੀ ਚਾਹੀਦੀਆਂ ਬੰਦੇ ਨੂੰ, ਉਹ ਚਾਹੀਦੀਆਂ ਜਿਹੜੀਆਂ ਨਾਲ ਆਪਾਂ ਸੰਤੁਸ਼ਟ ਹੋ ਜਾਈਏ। ਸੰਤੁਸ਼ਟ ਆਪਾਂ ਤਾਂ ਹੋਣਾ ਹੈ ਜੇ ਸਾਡਾ ਮਨ ਖੁਸ਼ ਹੈਗਾ। ਮਨ ਖੁਸ਼ ਤਾਂ ਹੋਣਾ ਜੇ ਅਸੀਂ ਵਧੀਆ ਖਾਵਾਂਗੇ। ਜੇ ਅਸੀਂ ਕੈਮੀਕਲ ਖਾਣੇ ਆ ਫਿਰ ਅਸੀਂ ਸੋਚਣਾ ਵੀ ਸਾਡਾ ਮਨ ਸੰਤੁਸ਼ਟ ਹੋ ਜਾਵੇ, ਉਹ ਬਿਲਕੁਲ ਨਹੀਂ ਹੋਣਾ ਹੈਗਾ।
ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚੱਲੇ ਵਿਕਾਰ।
ਹਾਂਜੀ।
ਸੋ ਚੰਗਾ ਜੀਵਨ ਜਿਉਣ ਦਾ ਮੂਲ ਮੰਤਰ ਕੀ ਹੈ? ਉਹ ਪੰਜਾਬ ਦੀ ਇਸ ਰਹਿਣ ਸਹਿਣ ਜਿਹੜਾ ਹੈਗਾ, ਪੰਜਾਬ ਦੀ ਇਹ ਵਿਰਾਸਤ ਆ, ਇਹਦੇ ਵਿੱਚੋਂ ਹੀ ਮਿਲਦਾ। ਅਸੀਂ ਇਹਨੂੰ ਛੱਡਦੇ ਜਾਂਦੇ ਹਾਂ, ਸ਼ਬਦ ਤਾਂ ਅਲੋਪ ਹੁੰਦੇ ਜਾਂਦੇ, ਚੀਜ਼ਾਂ ਵੀ ਬਦਲ ਗਈਆਂ। ਕਦੇ ਅੱਧ ਰਿੜਕੇ ਦਾ ਛੰਨਾ ਪੀ ਕੇ ਤੜਕੇ ਬਜ਼ੁਰਗ ਖੇਤਾਂ ਦੇ ਵਿੱਚ ਚੱਲ ਜਾਂਦੇ ਸੀ, ਹਲ ਵਾਹੁੰਦੇ ਸੀ ਤੇ ਖੁਰਾਕਾਂ ਉੱਦਾਂ ਦੀਆਂ ਸੀ। ਹੁਣ ਚੂਰੀਆਂ ਸਿਰਫ ਨਾਂ ਸੁਣਨ ਨੂੰ ਰਹਿ ਗਏ, ਚੂਰੀਆਂ ਹੁਣ ਕੋਈ ਕੁੱਟਦਾ ਨਹੀਂ, ਨਾ ਚੂਰੀਆਂ ਕੋਈ ਖਾਂਦਾ ਹੈ। ਜੋ ਪੈਕਡ ਫੂਡ ਜਿਹੜਾ ਹੈਗਾ ਉਹ ਖਾ ਖਾ ਕੇ ਸਾਡੇ ਜੋ ਹਾਲਾਤ ਹੋਏ ਆ, ਉਹ ਕਿਸੇ ਤੋਂ ਹੁਣ ਲੁਕੇ ਛਿਪੇ ਨਹੀਂ। ਪਰ ਕਦੋਂ ਅਸੀਂ ਇਹਨਾਂ ਚੀਜ਼ਾਂ ਵੱਲ ਮੁੜਾਂਗੇ? ਆਹ ਦਾਣੇਦਾਰ ਸ਼ੱਕਰ ਕਦੋਂ ਅਸੀਂ ਚੀਨੀ ਦੀ ਥਾਂ ਤੇ ਆਪਣੇ ਘਰਾਂ ਦੇ ਵਿੱਚ ਲਾਜ਼ਮੀ ਕਰਾਂਗੇ? ਕਦੋਂ ਅਸੀਂ ਆਪਣੀ ਸਿਹਤ ਲਈ ਫਿਕਰਮੰਦ ਹੋਵਾਂਗੇ? ਜਿੱਥੇ ਸ਼ੱਕਰ ਹੈ ਤਾਂ ਉਸ ਦੇ ਨਾਲ ਹੀ ਜਿਹੜਾ ਇਹ ਗੁੜ ਹੈ, ਆਹ ਗੁੜ ਦੀਆਂ ਟਿੱਕੀਆਂ ਜੋ ਬਣੀਆਂ ਪਈਆਂ, ਇਹ ਸਾਡੀ ਵਿਰਾਸਤ ਦਾ ਹਿੱਸਾ, ਸਾਡੇ ਵਿਰਸੇ ਦਾ ਅੰਗ ਹੈ। ਸੋ ਜਿਹੜਾ ਕੰਮ ਇਹ ਕਰ ਸਕਦੀਆਂ, ਜੋ ਸਿਹਤ ਸਾਨੂੰ ਇਹ ਗੁੜ ਦੀਆਂ ਪੇਸੀਆਂ ਦੇ ਸਕਦੀਆਂ, ਉਹ ਉਹ ਦਾਣੇਦਾਰ ਜਿਹੜੀ ਉਹ ਚੀਨੀ ਪੈਕਟਾਂ ਦੇ ਵਿੱਚ ਪੈਕ ਹੋ ਕੇ ਆਉਂਦੀ, ਉਹ ਕਦੇ ਨਹੀਂ ਦੇ ਸਕਦੀ। ਸੋ ਅਸੀਂ ਕਿੰਨੀ ਛੇਤੀ ਇਹਨਾਂ ਚੀਜ਼ਾਂ ਵੱਲ ਮੁੜਦੇ ਹਾਂ, ਕਦੋਂ ਮੁੜਦੇ ਹਾਂ, ਕਦੋਂ ਆਪਣੇ ਵਿਰਸੇ ਨੂੰ ਪਿਆਰ ਕਰਦੇ ਹਾਂ, ਕਦੋਂ ਮਿੱਟੀ ਨਾਲ ਮੋਹ ਪਾਉਂਦੇ ਹਾਂ, ਕਦੋਂ ਖੇਤੀ ਨੂੰ ਉੱਤਮ ਮੰਨਦੇ ਹਾਂ, ਕਦੋਂ ਜੋ ਚਾਕਰੀ ਹੈ ਉਹਨੂੰ ਨਖਿੱਧ ਅਸੀਂ ਮੰਨਾਂਗੇ ਕਿ ਨਹੀਂ ਮੰਨਾਂਗੇ, ਜਾਂ ਫਿਰ ਅਸੀਂ ਧੱਕੇ ਹੀ ਖਾਵਾਂਗੇ, ਆਪਣੀਆਂ ਜ਼ਮੀਨਾਂ ਵੇਚ ਕੇ ਸਿਕਿਉਰਿਟੀ ਗਾਰਡ ਹੀ ਲੱਗਣਾ ਉਸ ਥਾਵਾਂ ਦੇ ਉੱਤੇ, ਦੁਬਾਰਾ ਪੈਸੇ ਦਾ ਉਜਾੜਾ ਕਰਨਾ। ਇਹ ਬਹੁਤ ਸਾਰੀ ਚੀਜ਼ਾਂ, ਬੜੇ ਸਵਾਲ ਆ ਪੰਜਾਬੀਆਂ ਦੇ ਉੱਤੇ ਅੱਜ ਖੜ੍ਹੇ ਹੁੰਦੇ ਆ ਤੇ ਪੰਜਾਬੀ ਇਹਨਾਂ ਸਵਾਲਾਂ ਦਾ ਜਵਾਬ ਕਦੋਂ ਖੋਜਣਗੇ, ਕਦੋਂ ਆਪਣੀ ਵਿਰਾਸਤ ਵੱਲ ਮੁੜਨਗੇ, ਵੱਡੇ ਸਵਾਲ ਹੈ। ਹੁਣ ਇਹ ਸਵਾਲਾਂ ਦੇ ਜਵਾਬ ਕਦੋਂ ਮਿਲਦੇ ਆ, ਸਮੇਂ ਦੇ ਗਰਭ ਦੇ ਵਿੱਚ ਲੁਕਿਆ ਹੋਇਆ, ਪਰ ਬਹੁਤ ਵੱਡੀ ਮਿਸਾਲ ਹੈ ਇਹ ਰਹਿਣ ਸਹਿਣ ਪੰਜਾਬ ਦਾ ਜੋ ਅੱਜ ਤੱਕ ਸਰਦਾਰ ਅਜੀਤ ਸਿੰਘ ਜੀ ਹੋਰਾਂ ਨੇ ਸਾਂਭਿਆ ਹੋਇਆ। ਸੋ ਜੇਕਰ ਤੁਸੀਂ ਵੀ ਜੋ ਕੁਝ ਇਹ ਪੈਦਾ ਕਰ ਰਹੇ ਆ, ਜੋ ਇਹਨਾਂ ਕੋਲ ਵੱਧ ਹੈ, ਜੋ ਜਿੰਨਾ ਕੁ ਐਕਸੈਸ ਦੇ ਵਿੱਚ ਇਹਨਾਂ ਕੋਲ ਆ ਜਾਂਦਾ ਹੈ, ਆਪਣੇ ਘਰ ਜੋਗਾ ਰੱਖ ਕੇ, ਇਹ ਆਪਣੇ ਰਿਸ਼ਤੇਦਾਰਾਂ ਜੋਗਾ ਰੱਖ ਕੇ, ਉਸ ਤੋਂ ਬਾਅਦ ਇਹ ਵੇਚ ਵੀ ਦਿੰਦੇ, ਜਾਂ ਕਹਿ ਲਓ ਵੀ ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਇਹਨਾਂ ਤੋਂ ਖਰੀਦ ਵੀ ਸਕਦਾ। ਤਾਂ ਇਹ ਵੀ ਇੱਕ ਵੱਡੀ ਗੱਲ ਆ ਵੀ ਰਿਸ਼ਤੇਦਾਰਾਂ ਨੂੰ ਵੀ ਦਿੰਦੇ ਆ। ਇਹ ਪਿਆਰ ਵੀ ਜਿਹੜਾ ਹੈਗਾ ਅੱਜ ਬਣਿਆ ਹੋਇਆ ਹੈ, ਇਹ ਵੀ ਕਿਤੇ ਕਿਤੇ ਦੇਖਣ ਨੂੰ ਮਿਲਦਾ ਨਹੀਂ। ਹਰ ਕੋਈ ਕਿਸੇ ਦੀ ਲੱਤ ਖਿੱਚਣ ਦੇ ਲਈ ਕਾਹਲਾ ਵੀ ਕੋਈ ਤਗੜਾ ਕਿਉਂ ਹੋ ਗਿਆ, ਮੈਂ ਉਹਨੂੰ ਖਿੱਚ ਲਵਾਂ। ਸੋ ਇਹ ਪਿਆਰ ਵੀ ਸਾਡੀ ਵਿਰਾਸਤ ਦੇ ਵਿੱਚ ਆ। ਸੋ ਸਾਰੀ ਚੀਜ਼ਾਂ ਨੂੰ ਸਾਂਭਣ ਦੀ ਲੋੜ ਹੈ। ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਕੀ ਕੁਝ ਖਾਸ ਲੱਗਿਆ, ਜਿਹੜੀ ਜਾਣਕਾਰੀ ਮਿਲੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.